ਦਿਲ ਦੀਆਂ ਗੱਲਾਂ ਦਾ ਅਗਲਾ ਭਾਗ ਲੈ ਕੇ ਹਾਜ਼ਰ ਹੋਏ ਹਾਂ ਜੀ। ਸਭ ਤੋਂ ਪਹਿਲਾਂ ਤਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ Gagga Raisar। ਅੱਗੇ ਵੀ ਆਪਾਂ ਜਾਣਕਾਰੀ ਦਿੰਦੇ ਰਹਿੰਦੇ ਹਾਂ ਕਬੂਤਰਬਾਜੀ ਬਾਰੇ ਤੇ ਹੋਰ ਵੀ ਜਨਰਲ ਨੌਲੇਜ ਦੀਆਂ ਗੱਲਾਂ ਬਾਰੇ, ਤੇ ਅੱਜ ਫੇਰ ਆਪਾਂ ਇੱਕ ਚੀਜ਼ ਬਾਰੇ ਜਾਣਕਾਰੀ ਦੇਣ ਲੱਗੇ ਹਾਂ, ਕਿਉਂਕਿ ਹੁਣ ਸਮਾਂ ਵੀ ਆ ਚੁੱਕਿਆ, ਥੋੜ੍ਹਾ ਜਿਹਾ ਜ਼ਿੰਦਗੀ ਦੇ ਰੁਝੇਵਿਆਂ ਦੇ ਵਿੱਚ ਬਿਜੀ ਸੀਗੇ ਤੇ ਇਸ ਕਰਕੇ ਵੀਡੀਓ ਪਾਈਆਂ ਨਹੀਂ ਗਈਆਂ। ਬਾਕੀ ਸਮੇਂ ਦੀ ਨਜ਼ਾਕਤ ਦੇ ਹਿਸਾਬ ਨਾਲ ਹੀ ਵੀਡੀਓ ਪਾਉਣੀਆਂ ਚੰਗੀਆਂ ਲੱਗਦੀਆਂ, ਕਿਉਂਕਿ ਸਮੇਂ ਤੋਂ ਪਹਿਲਾਂ ਜਦੋਂ ਕੋਈ ਵੀ ਚੀਜ਼ ਆਪਾਂ ਪਾ ਦਿੰਦੇ ਹਾਂ, ਉਹ ਨੋਟਿਸ ਨਹੀਂ ਕੀਤੀ ਜਾਂਦੀ। ਕਈ ਵਾਰੀ ਭੁੱਲ ਜਾਂਦਾ ਬੰਦਾ ਜਾਂ ਕਿਵੇਂ ਸਕਿੱਪ ਹੋ ਜਾਂਦੀ ਹੈ, ਯਾਦ ਨਹੀਂ ਰਹਿੰਦੀ, ਤੇ ਮੌਕੇ 'ਤੇ ਜਦੋਂ ਕੋਈ ਵੀ ਵੀਡੀਓ ਪਾਉਣੇ ਆਪਾਂ, ਉਹ ਬੰਦੇ ਦੇ ਹਮੇਸ਼ਾ ਕੰਮ ਆਉਂਦੀ ਹੈ। ਅੱਜ ਸਮੇਂ ਦੀ ਲੋੜ ਦੇ ਮੁਤਾਬਕ ਆਪਾਂ ਅੱਜ ਵੀਡੀਓ ਪਾਉਣੀ ਸੀ ਆਲੂ ਬੁਖਾਰੇ ਦੇ ਉੱਤੇ। ਆਲੂ ਬੁਖਾਰੇ ਦਾ ਹੁਣ ਆਪਾਂ ਦੇਖਦੇ ਹਾਂ ਵੀ ਬਹੁਤ ਜ਼ਿਆਦਾ ਮੈਟਰ ਚੱਲਿਆ ਹੋਇਆ, ਆਲੂ ਬੁਖਾਰਾ, ਆਲੂ ਬੁਖਾਰਾ, ਆਲੂ, ਹਰੇਕ ਹੀ ਜਾਣੀ ਕਿ ਹੁਣ ਵੈਦਾਂ ਨੇ ਵੀ ਵੀਡੀਓ ਪਾਉਣੀ ਸ਼ੁਰੂ ਕਰਤੀਆਂ ਵੀ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਵੀ ਪੈਸਾ ਇਹ ਚੀਜ਼ ਦੇ ਵਿੱਚ ਅੱਜ ਦੀ ਡੇਟ ਦੇ ਵਿੱਚ ਮਿਲ ਰਿਹਾ ਆਲੂ ਬੁਖਾਰੇ ਦੇ ਨਾਂ 'ਤੇ। ਹਰੇਕ ਬੰਦੇ ਨੇ ਵੀਡੀਓ, ਪੰਸਾਰੀ ਨੇ ਵੀ, ਹਰੇਕ ਨੇ ਆਲੂ ਬੁਖਾਰੇ ਦੇ। ਪਰ ਆਲੂ ਬੁਖਾਰੇ ਦਾ ਅੱਜ ਕਿਉਂ ਇੰਨਾ ਰੁਝਾਨ ਵਧਿਆ? ਕਿਉਂਕਿ ਪਾਪੂਲਰਿਟੀ ਜਿਹੜੀ ਵੀਡੀਓ ਦੇ ਵਿੱਚ ਬਾਹਲੀਆਂ ਹੋ ਚੁੱਕੀਆਂ। ਮੈਂ ਅੱਗੇ ਵੀ ਇਹ ਗੱਲ ਕਹਿਣਾ ਹੁੰਦਾ ਵੀ ਕੋਈ ਇਹੋ ਜਿਹੀ ਸ਼ੈਅ ਨਹੀਂ ਬਣੀ ਜਿਹੜੀ ਤੁਹਾਨੂੰ ਜਿੱਤ ਦਵਾ ਸਕੇ ਤੁਹਾਡੀ ਮਿਹਨਤ ਤੋਂ ਬਿਨਾਂ। ਜੇ ਤੁਹਾਡੀ ਮਿਹਨਤ ਆ, ਤੁਹਾਡੇ ਕੋਲ ਸਮਾਂ, ਤੁਹਾਡੇ ਕੋਲ ਚੰਗੀ ਨਸਲ ਹੈ, ਤਾਂ ਤੁਹਾਨੂੰ ਜਿਹੜੀ ਜਿੱਤ ਪ੍ਰਾਪਤ ਹੋਣੀ ਹੈ। ਜੇ ਤੁਸੀਂ ਕਹੋ ਵੀ ਆਲੂ ਬੁਖਾਰੇ ਨਾਲ ਜਾਂ ਕਿਸੇ ਉਹ ਇੱਕ ਸਿਰਫ ਆਪਾਂ ਇੱਕ ਆਪਣਾ ਜਿਹੜਾ ਆਪਾਂ ਉਹ ਤੋਂ ਕੰਮ ਲੈਣਾ, ਸਿਰਫ ਇੱਕ ਆਪਦਾ ਕੰਮ ਲੈ ਸਕਦੇ ਹਾਂ ਆਪਾਂ ਉਹ ਤੋਂ, 10 20 ਪੈਸੇ, 50 ਪੈਸੇ ਆਪਾਂ ਉਹ ਚੀਜ਼ਾਂ ਦੇ ਉੱਤੇ ਭਸਮਾ ਕੁਛ ਵੀ ਲਾ ਲਓ, ਪਾਣੀ ਦੇ ਵਿੱਚ ਜੜੀ ਬੂਟੀਆਂ ਪੈਂਦੀਆਂ, ਪਾਨ ਜੜ, ਕੋਈ ਸਮੁੰਦਰੀ ਝੱਗ ਪਾਈ ਜਾਂਦਾ, ਕੋਈ ਤਵਾਸੀਰ, ਕੋਈ ਜਿੰਨੀਆਂ ਵੀ ਪੈਂਦੀਆਂ ਤਕਰੀਬਨ, ਕੌਲ ਡੋਡੇ ਪਾਈ ਜਾਂਦੇ, ਸਰਦੀ ਜਿੰਨੀ ਪਾਈ ਜਾਂਦੇ ਆ, ਜਿੰਨੀਆਂ ਵੀ ਆਪਾਂ ਨੂੰ ਪਤਾ ਹੀ ਆ। ਪਾਣੀ ਸਾਰਿਆਂ ਕੋਲੇ ਅੱਡੋ ਅੱਡ ਹੈ, ਕੋਈ ਇੱਕ ਤਰ੍ਹਾਂ ਦਾ ਨਹੀਂ। ਕਿਸੇ ਨੇ ਕਿਹੜੀਆਂ ਪੰਜ ਸੱਤ ਚੀਜ਼ਾਂ ਪਾਈਆਂ ਹੋਈਆਂ, ਕਿਸੇ ਨੇ ਕਿਹੜੀਆਂ ਪਾਈਆਂ ਹੋਈਆਂ, ਅੱਡੋ ਅੱਡ ਹੀ ਸਾਰਿਆਂ ਦਾ ਸਿਸਟਮ ਬਣਾਇਆ ਹੋਇਆ। ਕੋਈ ਬੀ ਦਾਣਾ ਪਾਉਂਦਾ, ਕੋਈ ਚਾਰੇ ਮਗਜ ਪਾਉਂਦਾ ਪਾਣੀ ਦੇ ਵਿੱਚ। ਉਹ ਚੀਜ਼ ਆ ਵੀ ਆਲੂ ਬੁਖਾਰੇ ਦਾ ਹੁਣ ਤਾਂ ਹੀ ਇਸੇ ਕਰਕੇ ਵੱਧ ਚੱਲਿਆ ਪਿਆ। ਬਹੁਤ ਭਰਾਵਾਂ ਦੇ ਫੋਨ ਆ ਰਹੇ ਸੀਗੇ, ਮੈਸੇਜ ਆ ਰਹੇ ਸੀ ਵੀ ਬਾਈ ਅਸੀਂ ਤਾਂ ਲਈ ਜਾਂਦੇ ਆਲੂ ਬੁਖਾਰਾ, ਵੀ ਤੂੰ ਦੱਸ ਤਾਂ ਦੇ ਕਿਹੋ ਜਿਹਾ ਹੁੰਦਾ, ਕੀ ਗੱਲ ਆ। ਹੁਣ ਫੋਨ ਤੇ ਇਕੱਲੇ ਇਕੱਲੇ ਬੰਦੇ ਨੂੰ ਮੈਂ ਦੱਸਾਂ ਵੀ ਕਿਵੇਂ, ਜਿੰਨਾ ਕਿ ਜਾਣੀ ਕਿ ਮੇਰਾ ਤਜਰਬਾ ਜਾਂ ਮੈਂ ਕਰਿਆ ਆਪਦੀ ਜ਼ਿੰਦਗੀ ਦਾ ਤਜਰਬਾ, ਮੈਂ ਉਹ ਦੱਸੂ। ਮੈਂ ਕਿਸੇ ਦਾ ਦੱਸਿਆ ਨਹੀਂ ਦੱਸਦਾ, ਕਿਸੇ ਦਾ ਕੋਈ ਹੋਰ ਨਹੀਂ। ਹਾਂ, ਜੇ ਕਿਸੇ ਦਾ ਦੱਸਿਆ ਦੱਸੂਗਾ ਤਾਂ ਉਹਦਾ ਨਾਂ ਵੀ ਲਊਂਗਾ ਮੈਂ ਬਾਕਾਇਦਾ। ਪਰ ਮੈਨੂੰ ਨਹੀਂ ਲੱਗਦਾ ਵੀ ਅੱਜ ਤੱਕ ਕਿਸੇ ਨੇ ਇਹ ਚੀਜ਼ ਆਲੂ ਬੁਖਾਰੇ ਵਾਲੀ ਕਰੀ ਹੈ। ਜਿਵੇਂ ਆਪਾਂ ਪਹਿਲਾਂ ਮੱਖਣੀ 'ਤੇ ਵੀ ਗੱਲਾਂ ਕਰੀਆਂ, ਲੱਸੀ 'ਤੇ ਵੀ ਕਰੀਆਂ, ਵੀ ਕੈਪਸੂਲ ਕਿਵੇਂ ਦੇਈਦਾ ਜਾਂ ਕੋਈ ਹੋਰ ਚੀਜ਼ਾਂ, ਅਰਕਾਂ 'ਤੇ ਵੀ ਗੱਲਾਂ ਕਰੀਆਂ, ਵੀ ਉਦੋਂ ਪਹਿਲਾਂ ਹੋ ਸਕਦਾ ਪਤਾ ਹੋਵੇ ਪਰ ਕਿਸੇ ਨੇ ਸ਼ੋਅ ਨਹੀਂ ਕਰਿਆ ਵੀ ਨਾ ਸਾਨੂੰ ਹੀ ਪਤਾ ਵੀ ਸਾਡੇ ਕੋਲ ਹੀ ਹੈ, ਵੀ ਹੋਰ ਨਾ ਕੋਈ ਖੰਡੇ। ਸ਼ਾਇਦ ਇਸੇ ਕਰਕੇ ਮੈਂ ਜਿਹੜਾ ਵਿੱਚ ਬੰਦਿਆਂ ਦੇ ਜਿਹੜੇ ਨਫ਼ਰਤ ਦਾ ਸ਼ਿਕਾਰ ਵੀ ਇਸੇ ਕਰਕੇ ਹੋਇਆ, ਕਿਉਂਕਿ ਵੀ ਇਹ ਚੀਜ਼ਾਂ ਬਾਹਰ ਆ ਗਈਆਂ, ਹੌਲੀ ਹੌਲੀ ਜਿਹੜਾ ਪਤਾ ਲੱਗੀ ਗਿਆ, ਹੌਲੀ ਹੌਲੀ ਜਿਹੜੀ ਹੁਣ ਕਬੂਤਰਾਂ ਦਾ ਭਿੜਨਾ ਸ਼ੁਰੂ ਹੋ ਗਿਆ ਸਾਰਿਆਂ ਦੇ ਨਾਲ ਹੀ ਤਕਰੀਬਨ। ਵੈਸੇ ਹੁਣ ਕਲੱਬ ਬਣ ਗਏ ਕਰਕੇ ਬਹੁਤ ਵਧੀਆ ਸਿਸਟਮ ਹੈ।
ਆਲੂ ਬੁਖਾਰਾ ਹੁਣ ਵਿੱਚ ਬੰਦਿਆਂ ਨੇ ਲਿਆ ਵੀ ਆ, ਹੋਰ ਵੀ ਆ, ਪਰ ਮੈਂ ਜ਼ਿੰਦਗੀ ਦਾ ਆਪਦਾ ਤਜਰਬਾ ਦੱਸੂ। ਮੈਂ ਇਹਦੀ ਸਾਰੀ ਡਿਟੇਲ ਲਗਾਤਾਰ ਬੈਕ ਟੂ ਬੈਕ ਵੀਡੀਓ ਸਾਰੀਆਂ ਹੀ ਪਾਉਂਗਾ, ਇੱਕ ਵੀਡੀਓ ਦੇ ਵਿੱਚ ਇਹਦੀ ਡਿਟੇਲ ਨਹੀਂ ਮੈਂ ਦੇ ਸਕਦਾ। ਆਲੂ ਬੁਖਾਰਾ ਜਦੋਂ ਆਪਾਂ ਲੈਣਾ, ਸਭ ਤੋਂ ਪਹਿਲਾਂ ਤਾਂ ਮੈਂ ਇਹ ਗੱਲ ਕਹਿਣਾ ਵੀ ਕਦੇ ਵਾਸਤੇ ਵੀ ਆਲੂ ਬੁਖਾਰਾ ਇਹ ਨਾ ਹੋਵੇ ਵੀ ਆਪਾਂ ਜਿਹੜਾ ਬਾਹਲਾ ਮਸ਼ਹੂਰ ਜਾ ਹੋਇਆ ਵਾ ਬੰਦਾ ਜਾਂ ਕੋਈ ਹੋਰ, ਆਪਾਂ ਉਹਦੇ ਕੋਲ ਹੀ ਜਾਣਾ, ਜਾਂ ਜਿਹਨੇ ਵੀਡੀਓ ਜੇ ਪਾਤੀ ਉਹਦੇ ਕੋਲ ਹੀ ਜਾਣਾ। ਨਹੀਂ, ਉੱਥੇ ਆਪਾਂ ਫਿਰ ਅਗਲਾ ਕਹਿੰਦਾ 5000 ਨੂੰ ਦੇਤਾ, 10,000 ਨੂੰ ਦੇਤਾ, 7000 ਨੂੰ। ਨਹੀਂ, ਆਲੂ ਬੁਖਾਰਾ ਹਮੇਸ਼ਾ ਤੁਰ ਫਿਰ ਕੇ ਲਓ। ਕੋਈ ਵੀ ਚੀਜ਼ ਲੈਣੀ ਆ ਕਦੇ ਵੀ, ਮੈਂ ਅੱਗੇ ਵੀ ਕਹਿਣਾ ਹੁੰਦਾ ਵੀ ਪਾਣੀ ਲੈਣਾ, ਪਾਣੀ ਵੀ ਤੁਰ ਫਿਰ ਕੇ, ਕਦੇ ਵੀ ਇੱਕ ਇੱਕ ਬੰਦੇ ਤੋਂ ਸਮਾਨ ਨਹੀਂ ਲੈਣਾ ਚਾਹੀਦਾ। ਹੋ ਸਕਦਾ ਤੁਹਾਡਾ ਸਮਾਨ ਤੁਸੀਂ ਆਪਦੇ ਮਨ ਦੇ ਵਿੱਚ ਰੱਖੀ ਬੈਠੇ ਹੋਵੋ ਤੇ ਉਦੋਂ ਬਾਅਦ ਉਹੀ ਬੰਦੇ ਚੱਕ ਕੇ ਤੁਹਾਡਾ ਸਮਾਨ ਹੋਰ ਨੂੰ ਵੀ ਬਣਾ ਕੇ ਦੇ ਦੇਣ ਜਾਂ ਕੋਈ ਹੋਰ ਆ, ਫਿਰ ਖੇਡ ਕਿੱਥੇ ਰਹਿ ਗਈ? ਪਹਿਲਾਂ ਵਾਲੇ ਖਿਡਾਰੀ ਬਹੁਤ ਸਿਆਣੇ ਸੀ, ਜੋ ਕੋਈ ਚੀਜ਼ ਲੈਂਦੇ ਸੀ ਤਾਂ 100 ਕਿਲੋਮੀਟਰ ਗਾਂਹ ਵੀ ਲੰਘ ਜਾਂਦੇ ਸੀ ਵੀ ਨਾ ਇੱਥੋਂ ਨਹੀਂ ਲੈਣੀ, ਉੱਥੋਂ ਲੈ ਕੇ ਆਉਣੇ ਆ। ਕੋਈ ਇੱਥੋਂ ਲੈ ਲਈ, ਕੋਈ ਉੱਥੋਂ ਲੈ ਲਈ, ਚਾਰ ਚਾਰ ਚੀਜ਼ਾਂ, ਦੋ ਦੋ ਚੀਜ਼ਾਂ ਹੀ ਲੈ ਲੈਂਦੇ ਸੀ। ਆਲੂ ਬੁਖਾਰਾ ਹੁਣ ਵੀਡੀਓ ਹਰੇਕ ਪਾਉਂਦਾ ਹੋਰ ਆ, ਕਦੇ ਵਾਸਤੇ ਵੀ ਇਹ ਚੀਜ਼ ਨਾ ਲਓ। ਚੰਗੇ ਬੰਦੇ ਅੱਜ ਵੀ ਜਿਹੜੇ ਖਿਡਾਰੀ ਨੇ, ਬਹੁਤ ਬੰਦੇ ਉਹ ਲੈਂਦੇ ਨਹੀਂ ਆਏ ਤੇ ਉਹ ਤੁਰ ਫਿਰ ਕੇ ਹੀ ਲੈਂਦੇ ਆ। ਹੋ ਸਕਦਾ ਤੁਹਾਨੂੰ ਜਮਾਂ ਹੀ ਕੂੜੇ ਦੇ ਭਾਅ ਹੀ ਮਿਲ ਜੇ, ਕਿਉਂਕਿ ਜਿੱਥੇ ਵਿਕਦਾ ਹੀ ਨਹੀਂ। ਇਹ ਆਲੂ ਬੁਖਾਰੇ ਦਾ ਤੁਹਾਨੂੰ ਸਿਸਟਮ ਦੱਸਦਾ ਵੀ ਇਹ ਆਲੂ ਬੁਖਾਰਾ ਹੁਣ ਇੰਟਰਵਿਊਆਂ 'ਚ ਲੋਕ ਕਹੀ ਜਾਂਦੇ ਆ ਵੀ ਇੰਟਰਵਿਊਆਂ 'ਚ ਗੱਗੇ ਨੇ ਰੌਲਾ ਪਾਤਾ, ਐਂ ਕਰਤਾ ਜੀ, ਉਹ ਕਰਤਾ। ਨਹੀਂ ਪਾਇਆ ਰੌਲਾ। ਆਲੂ ਬੁਖਾਰਾ ਤਾਂ ਸਦੀਆਂ ਤੋਂ ਬੰਦਿਆਂ ਨੂੰ ਪਤਾ ਸੀ, ਸਿਰਫ ਕੀ ਸੀ, ਵਾਇਰਲ ਨਹੀਂ ਹੋਇਆ ਸੀ। ਉਹ ਜਿੰਨਿਆਂ ਕੁ ਨੂੰ ਪਤਾ ਸੀ ਉੱਥੇ ਚੱਲੀ ਜਾਂਦਾ ਸੀਗਾ। ਗਾਂਹ ਜਿਹਨੂੰ ਪਤਾ ਲੱਗ ਜਾਂਦਾ ਸੀ ਉਹ ਗੱਲ ਹੀ ਨਹੀਂ ਕਰਦਾ ਸੀ, ਅਗਲਾ ਕਹਿੰਦਾ ਠੀਕ ਆ। ਪਤਾ ਸਾਰਿਆਂ ਨੂੰ ਹੀ ਸੀ ਆਲੂ ਬੁਖਾਰਾ, ਪਤਾ ਕਿਹਨੂੰ ਨਹੀਂ ਸੀ? ਅੱਜ ਕੱਲ੍ਹ ਤਾਂ ਬੱਚੇ ਬੱਚੇ ਨੂੰ ਪਤਾ ਵੀ ਪਾਣੀ ਦੇ ਵਿੱਚ ਕੀ ਪੈਂਦਾ, ਕੀ ਨਹੀਂ ਪੈਂਦਾ ਜਾਂ ਕੀ ਆ। ਗੱਲ ਤਾਂ ਉੱਥੇ ਬਦਾਮਾਂ ਦੀ ਆ ਜਾਂਦੀ ਆ ਵੀ ਕਿਹੜੀ ਰੁੱਤ 'ਚ ਕਿੰਨੇ ਬਦਾਮ ਲੱਗਣੇ ਆ, ਕਿੰਨੇ ਵਜੇ ਬਾਜੀ ਮੁੱਕਦੀ ਆ, ਉਹ ਕਿੰਨੇ ਬਦਾਮ ਕਿਉਂ ਲੱਗਦੇ ਨੇ, ਕੀ ਗੱਲ ਆ, ਕੀ ਬਾਤ ਆ, ਉੱਥੇ ਕੀ ਗੱਲ ਆ। ਬਹੁਤ ਹੁਣ ਵੀ ਤੁਰ ਫਿਰ ਕੇ ਲੈ ਕੇ ਆਉਂਦਾ। ਤੁਸੀਂ ਕੀ ਕਰਨਾ, ਤੁਰ ਫਿਰ ਕੇ ਆਲੂ ਬੁਖਾਰਾ ਕਿਤੋਂ ਵੀ ਲੈ ਸਕਦੇ ਹੋ। ਆਲੂ ਬੁਖਾਰਾ ਇੱਕ ਕੁਆਲਿਟੀ ਹੈ। ਪਹਿਲਾਂ ਤਾਂ ਤੁਸੀਂ ਆਲੂ ਬੁਖਾਰਾ ਲੈ ਕੇ 5-10 ਰੁਪਈਆਂ ਦਾ, ਜਿਵੇਂ ਆਪਾਂ ਕਹਿ ਦਿੰਦੇ ਵੀ 10-20 ਦਾਣੇ ਲਿਆਓ, ਕੋਈ ਗੱਲ ਨਹੀਂ, ਗੇੜਾ ਹੀ ਆ, ਜੇ ਕਿਤੇ ਦੂਰ ਜਾਂਦੇ ਹੋ 100-200 ਦਾ ਤੇਲ ਮੱਚ ਜੂ, ਕੋਈ ਵੱਡੀ ਗੱਲ ਨਹੀਂ, ਮੋਟਰਸਾਈਕਲ ਤੇ ਵਗ ਜਾਓ, ਗੱਡੀ ਤੇ ਵਗ ਜਾਓ, ਪਰ ਨੁਕਸਾਨ ਤਾਂ ਨਾ ਹੋਊ। ਆਲੂ ਬੁਖਾਰੇ ਨੂੰ ਚਾਹੇ ਦੁਕਾਨ ਦੇ ਉੱਤੇ ਹੀ ਬਹਿ ਜਾਓ, ਉੱਥੇ ਰੱਖ ਕੇ ਭਿਉਂ ਕੇ ਦੇਖ ਲਓ। ਜੇ ਤੁਹਾਡਾ ਆਲੂ ਬੁਖਾਰਾ 10-20 ਸਕਿੰਟਾਂ ਦੇ ਵਿੱਚ, 30 ਸਕਿੰਟਾਂ ਦੇ ਵਿੱਚ ਐ ਰੰਗ ਛੱਡ ਜਾਂਦਾ, ਤਾਂ ਮੇਰਾ ਮੰਨਣਾ ਤਾਂ ਇਹ ਆ ਵੀ ਉਹ ਸਹੀ ਹੈ ਹੀ ਨਹੀਂ, ਕਿਉਂਕਿ ਕੋਈ ਇਹੋ ਜਿਹੀ ਕੋਈ ਉਹ ਨਹੀਂ ਹੈਗੀ ਇਹਦੇ ਵਿੱਚ ਵੀ ਇਹ ਰੰਗ ਛੱਡ ਜੇ। ਫਲ ਆ ਇੱਕ ਸੁੱਕਾ, ਉਹਦਾ ਇਹ ਤਾਂ ਹੈ ਨਹੀਂ ਵੀ ਇੱਕੇ ਲਖਤੀ ਰੰਗ ਛੱਡ ਜੂ। ਕੁਛ ਟਾਈਮ ਤਾਂ ਲੱਗੂ, ਉਹਦੇ ਵਿੱਚ ਪਾਣੀ ਰਚੂਗਾ, ਪਾਣੀ ਦੇ ਵਿੱਚੋਂ ਉਹਦੇ ਵਿੱਚ ਕਿਰਨਾਂ ਨਿਕਲ ਗਈਆਂ, ਫਿਰ ਕਿਤੇ ਜਾ ਕੇ ਉਹਦੇ ਕਣ ਨਿਕਲਣਗੇ, ਕਣਾਂ ਦੇ ਵਿੱਚ ਵਾਂਗੂ ਉਹ ਨਿਕਲੂਗਾ ਬਾਹਰ। ਇਹ ਨਹੀਂ ਹੈਗਾ ਵੀ ਪਾਣੀ ਦਾ ਪਾਣੀ 'ਚ ਛੱਡਿਆ ਤੇ ਪਾਣੀ ਨੇ ਐਂ ਰੰਗ ਛੱਡਤਾ, ਉਹ ਕੋਈ ਸਿਸਟਮ ਇਹੋ ਜਿਹਾ ਹੈ ਨਹੀਂ। ਮੇਰਾ ਮੰਨਣਾ, ਮੈਂ ਹੋਰਾਂ ਦਾ ਨਹੀਂ ਮੈਂ ਕਹਿੰਦਾ ਵੀ ਕੀ ਕਹਿੰਦੇ ਹੋਣਗੇ।
ਆਲੂ ਬੁਖਾਰਾ ਫੇਰ ਤੁਸੀਂ ਕੀ ਹੈ, ਉਹਦਾ ਪਾਣੀ ਹੋ ਸਕੇ ਤਾਂ ਤੁਸੀਂ ਪੀ ਕੇ ਵੀ ਦੇਖ ਸਕਦੇ ਹੋ। ਖਾ ਕੇ ਪਹਿਲੀ ਗੱਲ ਤਾਂ ਖਾ ਕੇ ਤੁਹਾਨੂੰ ਪਤਾ ਲੱਗ ਜਾਣਾ। ਉਹਨੂੰ ਪਹਿਲਾਂ ਦੰਦੀ ਵੱਢ ਕੇ ਦੇਖੋ, ਫਿਰ ਉਹਨੂੰ ਕੱਚ ਦੇ ਗਲਾਸ 'ਚ ਭਿਉਂ ਦਿਓ। ਜੇ ਤੁਹਾਨੂੰ ਖੱਟਾ ਟੀਟ ਲੱਗ ਰਿਹਾ ਜਾਂ ਚੀੜਾ ਲੱਗ ਰਿਹਾ ਬਹੁਤ ਜ਼ਿਆਦਾ, ਤਾਂ ਉਹ ਆਲੂ ਬੁਖਾਰਾ ਸਹੀ ਹੈ ਹੀ ਨਹੀਂ। ਤੁਹਾਨੂੰ ਸਵਾਦ ਖੱਟ ਮਿੱਠਾ ਜਿਹਾ ਆਉਣਾ ਚਾਹੀਦਾ, ਜਿਵੇਂ ਚੀਕੂ ਦਾ ਸਵਾਦ ਹੁੰਦਾ, ਸੁਭਾਵਿਕ ਜਿਹੀ ਗੱਲ ਹੈ। ਜਾਂ ਪੱਕੇ ਆਲੂ ਬੁਖਾਰੇ ਹੁਣ ਆ ਜਾਣਗੇ, ਪੱਕਾ ਆਲੂ ਬੁਖਾਰਾ ਖਾ ਕੇ ਦੇਖ ਲਿਓ, ਉਹੋ ਜਿਹਾ ਸਵਾਦ ਹੁੰਦਾ ਜਿਹੜਾ ਪਿਲ ਪਿਲ ਜੇ ਕਰ ਦਿੰਦਾ, ਉਹ ਸਵਾਦ ਹੁੰਦਾ ਆਲੂ ਬੁਖਾਰੇ ਦਾ, ਖੱਟ ਮਿੱਠਾ ਜਿਹਾ। ਹੱਥੋਂ ਖੱਟਾ ਸਵਾਦ ਘੱਟ ਆਊ, ਮਿੱਠਾ ਥੋੜ੍ਹਾ ਜਿਹਾ ਵੱਧ ਆਊਗਾ। ਉਹਨੂੰ ਉਦੋਂ ਬਾਅਦ ਚੱਬ ਕੇ ਦੇਖ ਲਓ, ਜੇ ਉਹਦਾ ਸਵਾਦ ਤੁਹਾਨੂੰ ਲੱਗਿਆ ਵੀ ਉਹਦਾ ਯਾਰ ਟੀਟ ਹੈ, ਉਹਨੂੰ ਪਹਿਲੀ ਗੱਲ ਤਾਂ ਭਿਉਣ ਦੀ ਵੀ ਲੋੜ ਨਹੀਂ, ਉਹਨੂੰ ਉੱਥੇ ਹੀ ਛੱਡਿਓ, ਠੀਕ ਆ। ਵਿੱਚ ਤੁਸੀਂ ਦੇਖੋਗੇ ਐਂ ਬਾਹਲੇ ਚਾਂਦੀ ਵਾਂਗੂ ਚਮਕੀ ਜਾਂਦੇ ਹੁੰਦੇ ਆਲੂ ਬੁਖਾਰੇ ਜਾਂ ਕੋਈ ਹੋਰ, ਠੀਕ ਆ, ਉਹ ਕੈਮੀਕਲ ਨਾਲ ਵੀ ਹੋ ਜਾਂਦਾ। ਹੁਣ ਕੀ ਆ, ਹੁਣ ਇੱਕ ਹੋਰ ਚੋਰ ਮੋਰੀ ਫੜੀ ਆ ਤੇ ਅੰਗੂਰਾਂ ਦੀ ਖੰਡ ਦੇ ਵਿੱਚ ਯਾਨੀ ਕਿ ਰਲਾਏ ਪਏ ਆਲੂ ਬੁਖਾਰੇ। ਉਹ ਹੁਣ ਜੇ ਕੋਈ ਸ਼ਿਕਾਰੀ ਬੰਦਾ ਉਹ ਤਾਂ ਫੜ ਸਕਦਾ, ਉਹ ਜਦੋਂ ਚੱਬੂ ਕਣ ਤਾਂ ਉਹਦੇ ਮਾੜੇ ਮੋਟੇ ਚੱਲਣਗੇ ਹੀ ਚੱਲਣਗੇ, ਜਾਂ ਉਹ ਭਿਉਂਗਾ ਉਹਦੇ ਵਿੱਚ ਆਲੂ ਬੁਖਾਰਾ ਜਦੋਂ ਡਿੱਗੂਗਾ, ਜਿਹੜੀ ਖੰਡ ਉਹ ਥੱਲੇ ਨਾਲ ਦੀ ਨਾਲ ਜਦੋਂ ਆਲੂ ਬੁਖਾਰੇ ਦੇ ਉੱਤੇ ਪਾਣੀ ਚੜ੍ਹ ਗਿਆ, ਉਹਨੇ ਨਾਲ ਦੀ ਨਾਲ ਛੱਡ ਕੇ ਆਪਦਾ ਉਹਦਾ ਆਲੂ ਬੁਖਾਰੇ ਦਾ ਲੜ ਨਾਲ ਦੀ ਨਾਲ ਉਹਨੇ ਪਾਣੀ ਦੇ ਵਿੱਚ ਵਹਿ ਜਾਣਾ, ਉਹ ਥੱਲੇ ਆਡੀ ਪਤਾ ਲੱਗੂ ਵੀ ਆਹ ਕੋਈ ਚੀਜ਼ ਵਹਿ ਗਈ ਥੱਲੇ, ਠੀਕ ਹੈ। ਆਲੂ ਬੁਖਾਰਾ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਵੀ ਇਹ ਕੋਈ ਅੱਜ ਦੀ ਖੇਡ ਨਹੀਂ, ਆਲੂ ਬੁਖਾਰਾ ਸਦੀਆਂ ਤੋਂ ਚੱਲਿਆ ਆਉਂਦੀ ਗੱਲ ਹੈ। ਆਲੂ ਬੁਖਾਰਾ ਪੀਂਦੇ ਹੀ ਸ਼ਰਾਬੀ ਬੰਦੇ, ਜਿਹੜੇ ਕੋਈ ਪੈਗ ਦੇ ਸ਼ੌਕੀਨ ਆ, ਦਾਰੂ ਪੀਂਦੇ ਆ ਜਾਂ ਕੋਈ ਹੋਰ ਆ, ਉਹਨਾਂ ਨੂੰ ਸਾਰਿਆਂ ਨੂੰ ਪਤਾ ਹੈ। ਪਿੰਡ 'ਚ ਤੁਸੀਂ ਕਿਸੇ ਵੀ ਬਜ਼ੁਰਗ ਨੂੰ ਪੁੱਛ ਸਕਦੇ ਹੋ, ਵੈਦਾਂ ਨੂੰ ਸਾਰਿਆਂ ਨੂੰ ਪਤਾ ਸੀ ਵੀ ਆਲੂ ਬੁਖਾਰਾ, ਪੰਸਾਰੀਆਂ ਨੂੰ ਵੀ ਪਤਾ ਸੀ ਜਿਨ੍ਹਾਂ ਕੋਲੇ ਵਿਕਦਾ। ਇਹ ਕੋਈ ਅੱਜ ਨਹੀਂ ਇੰਟਰਵਿਊਆਂ ਕਰਕੇ ਵੀ ਪਤਾ ਲੱਗ ਗਿਆ, ਉਹ ਸਭ ਉਹ ਜਿਵੇਂ ਕਹਿੰਦੇ ਤਾਂ ਹੁਣ ਉਹ ਗੱਲਾਂ ਹੋਰ ਹੋ ਜਾਂਦੀਆਂ ਵੀ ਮੇਰਾ ਤਾਂ ਫਰਜ਼ ਹੈ ਇੰਟਰਵਿਊ ਕਰਨੀ, ਗੱਲਾਂ ਪੁੱਛਣੀਆਂ ਹੋਰ, ਫਿਰ ਇੰਟਰਵਿਊ ਹੋਰ ਹੁੰਦੀ ਕਾਹਦੀ ਹੈ ਜੇ ਆਪਾਂ ਕਿਸੇ ਨੂੰ ਸਿੱਧੇ ਰਾਹ ਨਹੀਂ ਪਾਉਣਾ ਜਾਂ ਜ਼ਿੰਦਗੀ ਬਾਰੇ ਬੰਦੇ ਦੀ ਬਾਰੇ ਪੁੱਛਣਾ ਨਹੀਂ। ਤੇ ਜੇ ਫਿਰ ਐਂ ਦੱਸਣ ਨਾਲ ਹੀ ਕਬੂਤਰ ਉੱਡਦੇ ਹੋਣ, ਫਿਰ ਗੱਲਾਂ ਹੀ ਕਾਹਦੀਆਂ ਹੋ ਜਾਣ। ਗੱਲ ਤਾਂ ਜਿਹੜੀ ਗੱਲ ਤੇ ਤਾਂ ਆਉਣਾ ਚਾਹੀਦਾ ਮਿਹਨਤ, ਮਿਹਨਤ ਤੋਂ ਪਿੱਛੇ ਹਟਦਾ ਬੰਦਾ ਖੇਡ ਬੰਨੀ ਨੂੰ ਭੱਜਦਾ, ਕਬੂਤਰਾਂ ਬੰਨੀ ਨੂੰ ਭੱਜ ਲੈਂਦਾ, ਉੱਥੋਂ ਲੈ ਲਿਆ, ਉੱਥੋਂ ਲੈ ਲਿਆ, ਐਂ ਕਰ ਲਿਆ। ਮਿਹਨਤ ਐਂ ਦੇਖਦਾ ਨਹੀਂ ਮੇਰੇ ਕੋਲ ਸਮਾਂ ਹੈ ਘਰੇ ਕਬੂਤਰ ਉਡਾਉਣ ਦਾ, ਮੇਰੀ ਮਿਹਨਤ ਹੈ। ਆਲੂ ਬੁਖਾਰਾ ਪੀਂਦੇ ਸ਼ਰਾਬੀ ਬੰਦੇ, ਇਹ ਬਹੁਤ ਪਹਿਲਾਂ ਸਭ ਨੂੰ ਹੀ ਪਤਾ ਸੀ। ਉਹ ਕਿਸੇ ਨੇ ਜਿਵੇਂ ਕਹਿੰਦੇ ਹੁੰਦੇ ਆ ਵੀ ਜਦੋਂ ਆਪਦੇ ਤੇ ਤਜਰਬੇ ਆਪਾਂ ਕੋਈ ਗੱਲਾਂ ਬਾਤਾਂ ਤੋਂ ਆਸੇ-ਪਾਸੇ ਪਤਾ ਲੱਗਦਾ ਆਪਾਂ ਨੂੰ ਗੱਲਾਂ ਦਾ ਵੀ ਯਾਰ ਆਹ ਫਲਾਨਾ ਸ਼ਰਾਬੀ ਬੰਦਾ ਪੀਂਦਾ, ਇਹ ਆਲੂ ਬੁਖਾਰਾ ਕਿਉਂ ਪੀਂਦਾ, ਜਾਂ ਕੋਈ ਉਹ ਦੱਸ ਦਿੰਦਾ ਵੀ ਮੈਂ ਐਂ ਕਰਕੇ ਯਾਰ ਗਰਮੈਸ਼ ਹੋ ਗਈ ਰਾਤ ਨਾ ਦਾਰੂ ਪੀਤੀ ਗਈ ਵੱਧ, ਵੀ ਸਵੇਰੇ ਕਾਲਜਾ ਮੱਚਦਾ ਹੁੰਦਾ ਤਾਂ ਪੀਣਾ ਪੈਂਦਾ। ਤੁਸੀਂ ਅਕਸਰ ਦੇਖਦੇ ਹੋਵੋਗੇ। ਮੈਂ ਇੱਕ ਗੱਲ ਕਹਿਣਾ ਵੀ ਤੁਸੀਂ ਜਿਹੜੀ ਵੀ ਕੋਈ ਜੜੀ ਬੂਟੀ ਤੁਹਾਨੂੰ ਕੋਈ ਪਤਾ ਲੱਗਦਾ ਵੀ ਆਹ ਇਹਦੀ ਖਾਤਰ ਹੁੰਦੀਆਂ, ਜਾਂ ਹਲਡਾਂ ਆਪਾਂ ਔਲੇ ਬਹੇੜੇ ਹਲਡਾਂ ਜਾਂ ਕੋਈ ਬਣਾਉਣੇ ਆ, ਮਲੱਠੀ ਵਗੈਰਾ ਹੀ ਪਾਈ ਜਾਂਦਾ, ਕਈ ਮਿਸ਼ਰੀ ਪਾਈ ਜਾਂਦਾ, ਸੌਂਫ ਵੀ, ਬਹੁਤ ਕੁਛ ਪੈਂਦਾ, ਜੁਲਾਬ ਵੀ ਦੋ ਤਿੰਨ ਤਰ੍ਹਾਂ ਦਾ ਬਣ ਜਾਂਦਾ ਜੇ ਆਪਾਂ ਬਣਾਉਣਾ ਹੋਵੇ। ਖੇਡ ਵਾਂਗੂ ਖੇਡ ਗੇੜਿਆਂ ਵਾਲੇ ਦਿਨ ਵੀ ਲੱਗ ਜਾਂਦਾ ਤੇ ਆਪਾਂ ਘਰੇ ਲਾਉਣਾ ਉਹ ਹੋਰ ਹਿਸਾਬ ਦਾ ਲੱਗਦਾ। ਇਹ ਆਲੂ ਬੁਖਾਰੇ ਦਾ ਵੀ ਉਹੀ ਸਿਸਟਮ ਆ।
ਇਹ ਨਹੀਂ ਹੈਗਾ ਵੀ ਤੇ ਆਲੂ ਬੁਖਾਰਾ ਆਪਾਂ ਭਿਉਂਤਾ ਤੇ ਸਾਰੇ ਕਬੂਤਰਾਂ ਨੂੰ ਹੀ ਆਪਾਂ ਬਦਾਮ ਖਿੱਚੇ ਤੋਂ ਵੀ ਦੇਤਾ, ਜਾਂ 5 ਵਜੇ ਦੇਤਾ, ਜਾਂ ਆਥਣੇ 8 ਵਜੇ ਦੇਤਾ, ਕੋਈ 2 ਵਜੇ ਰਾਤ ਨੂੰ ਲਾਈ ਜਾਂਦਾ, ਕੋਈ ਸਵੇਰੇ ਲਾਈ ਜਾਂਦਾ ਬਦਾਮਾਂ ਤੋਂ ਪਹਿਲਾਂ। ਜਿਹਦੇ ਜਿਵੇਂ ਉੱਡੇ ਕਬੂਤਰ ਉਹਨੇ ਉਵੇਂ ਲਾਇਆ। ਕੇਰਾਂ ਹੁਣ ਮੰਨ ਕੇ ਚੱਲੋ ਮੇਰੇ ਉੱਡ ਗਏ, ਮੈਂ ਗਾਹਾਂ ਤਜਰਬਾ ਕਰੀ ਨਹੀਂ, ਮੈਂ ਉੱਥੇ ਹੀ ਸੂਈ ਖੜਾ ਲਈ ਵੀ ਯਾਰ ਇੱਥੇ ਉੱਡੀ ਤਾਂ ਜਾਂਦੇ ਆ, ਫਿਰ ਆਪਾਂ ਲੈਣਾ ਕੀ ਆ। ਉਵੇਂ ਨਾ ਹਰੇਕ ਬੰਦੇ ਨੇ ਅੱਡੋ ਅੱਡੀ ਜਿਵੇਂ ਕਿਸੇ ਨੂੰ ਪਤਾ ਲੱਗੇ ਆਲੂ ਬੁਖਾਰਾ ਲੱਗਦਾ ਹੁੰਦਾ ਕਬੂਤਰ ਨੂੰ, ਟਾਈਮ ਕਿਸੇ ਨੂੰ ਪਤਾ ਨਹੀਂ, ਟਾਈਮ ਕੀ ਪਤਾ ਹੋਵੇ, ਜਿਵੇਂ ਤਜਰਬਾ ਹੋਈ ਜਾਂਦਾ ਉਵੇਂ ਅਗਲਾ ਬਸ ਆਪਦੇ ਹਿਸਾਬ ਨਾਲ ਲਾਈ ਜਾਂਦਾ ਕੋਈ ਕਿਵੇਂ। ਪਰ ਉਹ ਬੰਦਿਆਂ ਨੇ ਫਿਰ ਉਦੋਂ ਬਾਅਦ ਸੈਟਿੰਗ ਆਪਦੀ ਇਹ ਕਰੀ ਵੀ ਇੰਨੇ ਬਦਾਮਾਂ ਨਾਲ ਐਂ ਜੇ ਲੱਗੂ, ਇੰਨੇ ਬਦਾਮਾਂ ਨਾਲ ਐਂ ਜੇ ਲੱਗੂ, ਜੇ ਸਾਫ਼ ਕਰਨਾ ਤਾਂ ਇਹ ਐਂ ਲੱਗੂ, ਜੇ ਇਹਨੂੰ ਠੰਡਾ ਕਰਨਾ ਕਬੂਤਰ ਨੂੰ ਜਾਂ ਇਹਦੀ ਗਰਮੀ ਕੱਢਣੀ ਆ ਤਾਂ ਇਹਨੂੰ ਐਂ ਲੱਗੂ। ਉਦੋਂ ਬਾਅਦ ਸਾਰੀ ਡਿਟੇਲ ਦੱਸ ਦਾਂਗੇ ਆਪਾਂ ਨੂੰ, ਕੋਈ ਚੱਕਰ ਨਹੀਂ, ਉਦੋਂ ਬਾਅਦ ਪਾ ਦੂੰ ਵੀਡੀਓ, ਲਗਾਤਾਰ ਪਾਵਾਂਗੇ। ਸ਼ਰਾਬੀਆਂ ਤੋਂ ਉਦੋਂ ਬਾਅਦ ਆਲੂ ਬੁਖਾਰਾ ਤੁਸੀਂ ਆਮ ਹੀ ਦੇ ਦਿਓ ਪੰਸਾਰੀ ਨੂੰ, ਜਿਹੜੇ ਨੂੰ ਮਰਜ਼ੀ ਪੁੱਛ ਲਓ ਜਾ ਕੇ, ਉਸਨੂੰ ਉਹਦੀ ਦੱਸ ਦਿਓ ਵੀ ਬਾਈ ਦਾਰੂ ਵਾਲੇ ਬਹੁਤ ਲੈ ਕੇ ਜਾਂਦੇ ਜਿਹੜੇ ਪੈਗ ਲਾਉਂਦੇ ਆ। ਇਹ ਕੱਢਦਾ ਗਰਮੈਸ਼, ਤੁਸੀਂ ਆਪ ਪੀ ਕੇ ਦੇਖ ਲਓ, ਤੁਹਾਨੂੰ ਆਪ ਹੀ ਪਤਾ ਲੱਗੂ। 10 ਦਿਨ ਪੀਓ, 11ਵੇਂ ਦਿਨ ਤੁਹਾਨੂੰ ਆਪਦੇ ਸਰੀਰ ਤੋਂ ਆਪ ਪਤਾ ਲੱਗੂ ਵੀ ਯਾਰ ਆਲੂ ਬੁਖਾਰਾ ਕੰਮ ਕੀ ਕਰਦਾ। ਠੀਕ ਆ, ਇਹਦੇ ਦੋ ਕੰਮ ਕਰਾ ਸਕਦੇ ਹਾਂ ਆਪਾਂ, ਇਹ ਤੋਂ ਰਿਹਾਇਸ਼ ਵੀ ਪੈਦਾ ਕਰਾ ਸਕਦੇ ਹਾਂ, ਇਹਦੇ ਨਾਲ ਸਫਾਈ ਵੀ ਕਰ ਸਕਦੇ ਹਾਂ, ਗਰਮੀ ਵੀ ਕੱਢੂ ਇਹ ਤੇ ਸਾਰਾ ਕੁਝ ਹੀ ਕਰੂ, ਰਿਹਾਇਸ਼ ਵੀ ਬਣਾ ਆਉਂਦਾ ਜਿਹਨੂੰ ਉਹੋ ਜਿਹੇ ਢੰਗ ਨਾਲ ਲਾਉਣਾ ਹੋਵੇ। ਤਰੀਕਾ ਉਹ ਆਪਦੇ ਸਿਰ 'ਤੇ ਆ ਬਣਾਉਣਾ, ਉਹ ਹੌਲੀ ਹੌਲੀ ਜਦੋਂ ਬੰਦੇ ਨੂੰ ਪਤਾ ਲੱਗ ਜਾਂਦਾ, ਪਤਾ ਲੱਗ ਹੀ ਜਾਂਦਾ ਹੌਲੀ ਹੌਲੀ, ਕੋਈ ਗੱਲ ਲੁਕੀ ਅੱਜ ਤੱਕ ਨਾ ਰਹੀ ਜਾਂ ਨਾ ਰਹੀ। ਠੀਕ ਆ, ਬਾਕੀ ਹੋਰ ਗੱਲ ਪਾਵਾਂਗੇ ਡਿਟੇਲ ਦੇ ਵਿੱਚ, ਪਰ ਮੈਂ ਇਹ ਕਹਿਣਾ ਵੀ ਤੁਰ ਫਿਰ ਕੇ ਲਓ ਬਾਈ, ਐਵੇਂ ਰੋਜ਼ ਰੋਜ਼ ਮੈਨੂੰ ਤਾਂ ਫੋਨ 'ਤੇ ਜਹਾਜ਼ ਜਿਹਾ ਲਾਉਣਾ ਪੈਂਦਾ। ਪਤਾ ਕੀ ਗੱਲ ਆ, ਕੰਮ ਵੀ ਕਰਨਾ ਹੋਰ ਵੀ ਆ, ਜਾਣਾ ਵੀ ਆ ਕਿਸੇ ਪਾਸੇ, ਇੰਨੇ ਪਾਸੇ ਬਾਈ ਹੋਇਆ ਨਹੀਂ ਜਾਂਦਾ, ਫੋਨ ਵੀ ਚੱਕਣਾ। ਫਿਰ ਤੁਹਾਨੂੰ ਪਤਾ ਜਦੋਂ ਬੰਦੇ ਦੀ ਜ਼ਿੰਮੇਵਾਰੀ ਵੱਧ ਜਾਂਦੀ ਆ, ਕਬੀਲਦਾਰੀਆਂ ਵੱਧ ਜਾਂਦੀਆਂ, ਕੋਈ ਹੋਰ ਆ, ਫਿਰ ਬੰਦਾ ਨਾ ਪਹਿਲਾਂ ਉਹ ਲੱਗਦਾ ਵੀ ਤਾਂ ਯਾਰ ਇਹਨੂੰ ਮਚਿਓਰ ਹੀ ਨਹੀਂ ਹੈਗਾ ਜ਼ਿੰਦਗੀ ਦੇ ਵਿੱਚ, ਇਹਦਾ ਤਾਂ ਕੰਮ ਹੀ ਇਹ ਕਰੀ ਜਾਂਦਾ, ਇਹਦਾ ਕਿਤੇ ਉਹਦਾ ਆ ਗਿਆ ਫੋਨ, ਕਿਤੇ ਉਹਦਾ ਕੰਮਾਂ 'ਚ ਹੀ ਬਸ ਆਹੀ ਕੁਛ ਰਹਿ ਗਿਆ ਇਹਦੇ ਕੋਲੇ। ਫਿਰ ਉਹ ਬੰਦਾ ਬੁਰਾ ਲੱਗਦਾ। ਸਮੇਂ ਦੇ ਹਿਸਾਬ ਨਾਲ ਆਪਾਂ ਨੂੰ ਚੇਂਜ ਹੋਣਾ ਪੈਂਦਾ, ਜੇ ਆਪਾਂ ਨਹੀਂ ਹੁੰਦੇ ਤਾਂ ਫਿਰ ਆਪਾਂ ਗਲਤ ਹਾਂ। ਹਾਂ, ਸਹੀ ਗੱਲ 'ਤੇ ਚੇਂਜ ਹੋਵੋ, ਗਲਤ ਗੱਲ 'ਤੇ ਨਹੀਂ। ਆਪਾਂ ਕਹਿੰਦੇ ਵੀ ਸਮੇਂ ਦੇ ਹਿਸਾਬ ਨਾਲ ਉਹਦਾ ਫੈਸ਼ਨ ਬਦਲੋ ਜਾਂ ਉਹ ਚੀਜ਼ਾਂ ਆਪਾਂ ਨੂੰ ਫਿੱਟ ਨਹੀਂ, ਰਹਿਣੀ ਬਹਿਣੀ ਠੀਕ ਆ, ਵਧੀਆ ਸਭ ਨਾਲ ਵਰਤਦੇ ਆ, ਪਰ ਇਹ ਚੀਜ਼ ਆ। ਦੂਜੀ ਗੱਲ ਵੀ ਆਪਦਾ ਲੈ ਲਿਆ ਕਿਤੋਂ, ਤੁਰ ਫਿਰ ਕੇ ਆਲੂ ਬੁਖਾਰਾ ਲੈ ਲਓ, ਜਿਹੜੇ ਤਜਰਬੇ ਦੱਸਤੇ ਇਹ ਕਰ ਲਓ, ਸਭ ਨਜ਼ਾਰੇ ਲੈਂਦੇ ਆ। ਅਤੇ ਪਾਵਾਂਗੇ ਹੋਰ ਵੀਡੀਓ ਵੀ, ਬਾਬਾ ਸੁੱਖ ਰੱਖੇ ਲਗਾਤਾਰ ਹੀ ਪਾਵਾਂਗੇ, ਕਿਉਂਕਿ ਜਿਵੇਂ ਜਿਵੇਂ ਮੈਨੂੰ ਟਾਈਮ ਲੱਗੀ, ਅੱਜ ਵੀ ਸਮੇਂ ਦੇ ਵਿੱਚ ਸਮਾਂ ਕੱਢ ਕੇ ਹਟਿਆ ਮੈਂ, ਅਤੇ ਪਸ਼ੂ ਪਸ਼ੂ ਨਵ੍ਹਾ ਕੇ ਹੁਣ ਪੱਠੇ ਵੱਢਣ ਜਾਣਾ। ਅਤੇ ਇਹ ਤੋਂ ਬਾਅਦ ਜਿਹੜਾ ਜਿਵੇਂ ਜਿਵੇਂ ਸਮਾਂ ਲੱਗੀ ਗਿਆ ਵੀਡੀਓ ਪਾਵਾਂਗੇ। ਇਹ ਤੋਂ ਬਾਅਦ ਦਿਨ ਰਹਿ ਗਏ 15-20, ਫਿਰ ਉਡਾਈਆਂ ਚੱਲ ਪੈਣੀਆਂ, ਕਬੂਤਰਾਂ ਦਾ ਸ਼ੁਰੂ ਹੋ ਜਾਣਾ ਕੰਮ, ਹੈ ਨਾ। ਬਾਕੀ ਇੰਟਰਵਿਊ ਵਾਲਾ ਸਿਸਟਮ ਆ, ਇੰਟਰਵਿਊ ਵਾਲੇ ਫੋਨ ਬਹੁਤ ਆਈ ਜਾਂਦੇ ਆ। ਅਤੇ ਹੁਣ ਵੀ ਬਸ ਮੇਰੇ ਕੋਲ ਜਿੱਦੇ ਸਮਾਂ ਹੁੰਦਾ ਮੈਂ ਉੱਦੇ ਜਿਵੇਂ ਕਹਿੰਦੇ ਅਗਲੇ ਕੋਲ ਜਾ ਸਕਦਾ, ਨਹੀਂ ਮੈਂ ਅਗਲੇ ਨੂੰ ਕਹਿੰਦਾ ਬਈ ਮੇਰੇ ਕੋਲ ਟਾਈਮ ਨਹੀਂ, ਉਹ ਫਿਰ ਅਗਲੇ ਨਾਲ ਤਾਲਮੇਲ ਨਹੀਂ ਬਣਦਾ ਮੇਰਾ, ਹੋਰ ਕੋਈ ਚੱਕਰ ਨਹੀਂ। ਕਈ ਬੰਦੇ ਕਹਿੰਦੇ ਤੂੰ ਛੱਡਤੀਆਂ ਜਾਂ ਕਿਵੇਂ ਆ, ਬਾਈ ਨਾ ਛੱਡ, ਜਾਂ ਵਿੱਚ ਬੰਦਿਆਂ ਨੂੰ ਖੁਸ਼ੀ ਵੀ ਹੋਈ ਵੀ ਆ ਵੀ ਵਧੀਆ ਹੋਇਆ ਛੱਡਤੀਆਂ। ਅਤੇ ਟੈਨਸ਼ਨ ਨਾ ਲਓ, ਜਸ਼ਨ ਜਿੰਨਾ ਮਰਜ਼ੀ ਮਨਾਓ, ਮੈਂ ਤਾਂ ਆਪਦਾ ਸਵਾਦ ਲੈਣ ਖਾਤਰ ਕਰਦਾ, ਕੋਈ ਚੱਕਰ ਨਹੀਂ, ਖੁਸ਼ ਸਾਰਿਆਂ ਨੂੰ ਕਰਾਂਗੇ।
ਸਾਰਿਆਂ ਨੂੰ ਖੁਸ਼ ਕਰਨ ਦਾ ਹੱਕ ਆ। ਜਿਹੜੇ ਜੈਲਸੀ ਕਰਦੇ ਸੀ ਵੀ ਕਿਉਂ ਕਰਦਾ, ਉਹ ਵੀ ਖੁਸ਼ ਹੋ ਗਏ, ਠੀਕ ਹੈ। ਜਦੋਂ ਕਰਨ ਲੱਗ ਗਏ ਉਹਨਾਂ ਨੇ ਵੀ ਖੁਸ਼ ਹੋਣਾ, ਜਿਹੜੇ ਦੇਖਦੇ ਆ। ਦੋਨੇ ਧਿਰਾਂ ਖੁਸ਼ ਕਰਨੀਆਂ ਵੀ, ਪਰ ਕਰ ਤਾਂ ਕੋਈ ਸਕਿਆ ਨਹੀਂ, ਪਰ ਕੋਸ਼ਿਸ਼ ਹਰੇਕ ਬੰਦਾ ਕਰਦਾ ਵੀ ਸਾਰੇ ਖੁਸ਼ ਰਹਿਣ, ਪਰ ਸਾਰੇ ਸੂਰੇ ਨਹੀਂ ਖੁਸ਼ ਹੁੰਦੇ। ਚਾਹੇ ਤੁਸੀਂ ਸਾਰਾ ਕੁਝ ਦੱਸ ਦਿਓ, ਚਾਹੇ ਅਗਲੇ ਦੇ ਸਾਰੇ 99 ਕੰਮ ਕਰ ਦਿਓ, ਇੱਕ ਕੰਮ ਨੂੰ ਜਵਾਬ ਦੇ ਦਿਓ, ਉਦੋਂ ਹੀ ਤੁਸੀਂ ਫੁੱਦੂ ਵੱਜਣ ਲੱਗ ਜਾਣਾ। ਦੁਨੀਆ ਦਾ ਇਹ ਕੰਮ ਹੋਇਆ ਪਿਆ। ਅਤੇ ਬਾਕੀ ਬਾਬਾ ਮਿਹਰ ਕਰੇ ਅਤੇ ਆਪਾਂ ਤਾਂ ਕਹਿੰਦੇ ਮਿਹਨਤ 'ਤੇ ਜ਼ੋਰ ਦਿਓ, ਜੇ ਮਿਹਨਤ ਕਰੋਗੇ ਤਾਂ ਬਾਜ਼ੀਆਂ ਜਿੱਤੀਆਂ ਜਾਣਗੀਆਂ। ਵਿੱਚ ਕਬੂਤਰ ਵਿੱਚ ਤਾਂ ਬੜੇ ਯਾਰ, ਜੇ ਲਾਸਟ 'ਤੇ 5-7 ਫਿਰਦੇ ਆ, 10 ਫਿਰਦੇ ਆ, ਥੋੜ੍ਹਾ ਵਿੱਚ ਤਾਂ ਬੜੇ ਕਬੂਤਰ। ਜਿੱਤਣਾ ਉਹਨੇ ਜਿਹਦੀ ਕਿਸਮਤ ਵੀ ਬਲਵਾਨ ਆ, ਜਿਹਦੇ ਕਬੂਤਰ 'ਚ ਪ੍ਰਾਣ ਵੀ ਵੱਧ ਨੇ, ਜਾਨ ਵੀ ਵੱਧ ਆ, ਉਹ ਉੱਡ ਜੂਗਾ। ਹੁਣ ਇਹ ਤਾਂ ਹੈ ਨਹੀਂ 100 ਦਾ 100 ਹੀ ਵਿੱਚ ਵੜ ਜੂ ਹੱਥ ਨੇ 7 ਵਜੇ ਲੋ ਵਾਲੀ ਬਾਜੀ, ਸ਼ਾਇਦ ਤਾਂ ਕਿਤੇ ਹੋਇਆ ਨਹੀਂ ਵੀ ਐਂ ਵੀ ਤੁਹਾਡਾ ਇਹ ਨਾ ਹੋਵੇ ਵੀ ਤੁਸੀਂ 20 ਬਾਜ਼ੀਆਂ ਛੱਡਤੀਆਂ ਤੇ 19 ਬਾਜ਼ੀਆਂ ਦੇ ਵਿੱਚ ਤੁਹਾਡਾ ਟਾਈਮ ਨਾਲ ਹੀ ਲਿਟਿਆ ਪਿਆ, ਇੱਕ ਬਾਜ਼ੀ 'ਚ ਵੜ ਗਿਆ। ਨਹੀਂ, ਜੇ 20 ਬਾਜ਼ੀਆਂ ਛੱਡੀਆਂ, 5-7 ਤੁਸੀਂ ਜਿੱਤੋਗੇ, 5-7 ਤੁਹਾਡੇ ਭੱਜਣਗੇ, 5-7 ਦੇ ਵਿੱਚ ਤੁਸੀਂ ਵਿੱਚ ਵੀ ਬਾਜ਼ੀ ਦੇ ਵੜੋਗੇ, ਹੋ ਸਕਦਾ ਵੀ ਵਿਚਾਲੇ 'ਚ ਵੀ ਹੋ ਸਕਦਾ ਵੀ ਬਹਿ ਜਾਓ ਜਾਂ ਕੋਈ ਗੱਲਬਾਤ ਵੀ, ਵੰਡਵਾਂ ਹੁੰਦਾ ਸਿਸਟਮ, ਹੈ ਨਾ। ਕਿਸੇ ਟਾਈਮ ਕਬੂਤਰ ਨਹੀਂ ਫਿੱਟ ਹੁੰਦਾ, ਕਿਸੇ ਟਾਈਮ ਆਪ ਨਹੀਂ ਫਿੱਟ ਹੁੰਦਾ, ਕਿਸੇ ਟਾਈਮ ਕੋਈ ਸਹੀ ਨਹੀਂ ਖੇਡ ਲੱਗਦੀ, ਮੌਸਮ ਬਦਲ ਗਿਆ, ਬਹੁਤ ਗੱਲਾਂ ਨੇ। ਸਾਰੀਆਂ ਬਾਜ਼ੀਆਂ ਕੋਈ ਵੀ ਨਹੀਂ ਜਿੱਤਦਾ, 100-100 200-200 ਬੱਚਾ ਕਢਾਇਆ ਹੁੰਦਾ ਹਰੇਕ ਦਾ। ਅਤੇ ਮੈਚ ਤੁਸੀਂ ਗਿਣਤੀ ਕਰ ਲਓ, ਹੋ ਸਕਦਾ ਸਾਂਭੀਆਂ ਸੂੰਭੀਆਂ ਗਿਣਾ ਦੇਵੇ ਅਗਲਾ, ਪਰ ਜਿਹੜੀਆਂ ਉਹਨੇ ਹਾਰੀਆਂ ਹੁੰਦੀਆਂ ਜਾਂ ਹਰਾਈਆਂ ਹੁੰਦੀਆਂ ਉਹ ਨਹੀਂ ਗਿਣਾਊਗਾ। ਬਾਜ਼ੀਆਂ ਹਰ ਬੰਦਾ ਵੱਧ ਜਾਂਦਾ, ਇਹ ਜ਼ਿੰਦਗੀ ਦੇ ਤਜਰਬੇ ਆ। ਕੋਈ ਬੰਦਾ ਕਿਸੇ ਸੀਜ਼ਨ 'ਚ ਭਲਾਂ ਦੀ ਬਾਜ਼ੀਆਂ ਵੱਧ ਜਿੱਤ ਜਾਵੇ ਅਤੇ ਨਹੀਂ, ਹਰੇਕ ਸੀਜ਼ਨ ਦੇ ਵਿੱਚ ਨਹੀਂ ਆਪਾਂ ਕਹਿ ਸਕਦੇ ਹਰੇਕ ਸੀਜ਼ਨ ਦੇ ਵਿੱਚ ਹੀ ਬੰਦਾ ਵੀ ਜੇ 50 ਛੱਡਦਾ ਤਾਂ 45-46 ਬਾਜ਼ੀਆਂ ਪੱਕੀਆਂ ਜਿੱਤਦਾ ਹੀ ਆ, ਕਿਉਂਕਿ ਹਰੇਕ ਸੀਜ਼ਨ ਦੇ ਵਿੱਚ ਨਾ ਤਾਂ ਸਮਾਂ ਬਲਵਾਨ ਹੁੰਦਾ, ਨਾ ਉਹ ਬੰਦਾ ਬਲਵਾਨ ਹੁੰਦਾ, ਨਾ ਕਬੂਤਰ ਬਲਵਾਨ ਹੁੰਦੇ ਆ, ਨਾ ਕਈ ਵਾਰੀ ਕੋਈ ਸਿਸਟਮ ਹੀ ਇਹੋ ਜਿਹਾ ਬਣ ਜਾਂਦਾ ਗੁਰੂ ਮਹਾਰਾਜ ਕੰਨੀਓ ਵੀ ਪਹੁੰਚੇ ਨਹੀਂ ਜਾਂਦਾ ਉੱਥੇ ਤੱਕ। ਬਸ ਤੀਜਾ ਹਿੱਸਾ ਐਂ ਜ਼ਰੂਰ ਹੋ ਸਕਦਾ ਵੀ ਬੰਦੇ ਵਿੱਚ ਹਰੇਕ ਸਾਲ ਜਿੱਤਦੇ ਹੀ ਜਿੱਤਦੇ ਆ ਜ਼ਰੂਰ। ਇਹ ਨਹੀਂ ਹੈਗਾ ਵੀ ਆਹ ਸਾਲ ਸਾਰੀਆਂ ਹੀ ਹਾਰ ਗਏ, ਦੂਜੇ ਸਾਲ ਵੀ ਸਾਰੀਆਂ ਹਾਰ ਗਏ, ਜੇ 40 ਛੱਡਤੀਆਂ 2 ਜਿੱਤ ਲਈਆਂ, ਐਂ ਨਹੀਂ ਹੈਗਾ ਵੀ ਬੰਦੇ ਵਿੱਚ ਜਿੱਤਦੇ ਬਹੁਤ ਨੇ, ਪਰ ਇਹ ਨਹੀਂ ਆਪਾਂ ਕਹਿ ਸਕਦੇ ਹਰੇਕ ਸਾਲ ਸਾਰੀਆਂ ਸਾਰੀਆਂ ਹੀ ਜਿੱਤ ਜਾਂਦੇ ਆ, ਹੈ ਨਾ। ਮਿਹਨਤ ਆ, ਜਿਹੜੇ ਬੰਦੇ ਪ੍ਰੋਪਰ ਹੋਏ ਵੀ ਕਬੂਤਰਾਂ ਦੇ ਉੱਤੇ, ਉਹਨਾਂ ਨੂੰ ਪਤਾ ਵੀ ਆਪਾਂ ਉਡਾਉਣੇ ਹੀ ਕਬੂਤਰ ਨੇ, ਆਪਣਾ ਹੋਰ ਕੋਈ ਕੰਮ ਨਹੀਂ। ਉਹ ਬਾਈ ਉਹਨਾਂ ਕੋਲ 3-3 4-4 ਬੰਦੇ ਵੀ ਹੈਗੇ ਆ, ਕਿਉਂ ਕੋਈ ਤਾਂ ਸਿੱਖਣ ਦਾ ਮਾਰਾ ਆਉਂਦਾ ਵਿਚਾਰਾ, ਕੋਈ ਆਪਦਾ ਸਵਾਦ ਲੈਣ ਦਾ ਆ ਜਾਂਦਾ, ਕੋਈ ਗੱਲਾਂ ਮਾਰਨ ਦਾ ਮਾਰਾ ਆ ਜਾਂਦਾ, ਪਿੰਡ 'ਚੋਂ ਦੋ ਚਾਰ ਐਂ ਆ ਜਾਂਦੇ ਆ, ਕੁਛ ਆਪ ਹੁੰਦਾ ਬੰਦਾ ਉਡਾਈਆਂ ਕਰਾ ਲਈਆਂ, ਬਦਾਮ ਕੱਟੇ ਬੰਦਿਆਂ ਨੇ ਪਾ ਤੇ ਪਾਣੀ ਰੱਖਤਾ, ਉਹ ਸਾਂਭ ਸੰਭਾਲ ਆ, ਕਬੂਤਰ ਤੰਦਰੁਸਤ ਰਹਿੰਦੇ ਆ, ਖੇਡ ਉਹਨਾਂ ਨੂੰ ਆਉਂਦੀ ਆ, ਕਰੀ ਜਾਂਦੇ ਆ। ਆਪਦੀ ਖੇਡ ਕੀ ਆ ਬਦਾਮਾਂ ਦੀ, ਬਦਾਮਾਂ ਦਾ ਬਸ ਜਿੱਦੇ ਬਦਾਮ ਸੈਟਿੰਗ ਲੱਗ ਗਏ ਸੈੱਟ। ਹੁਣ ਕਬੂਤਰ ਦਾ 7-7 ਜਾਂਦੇ ਆ ਵਿੱਚ ਖਿਡਾਰੀਆਂ ਦੇ ਘਰਾਂ 'ਚੋਂ ਸਾਂਭ ਕੇ, ਜਿੱਤਣਾ ਕਿਸੇ ਇੱਕ ਨੇ ਆ, ਹੋ ਸਕਦਾ ਦੋ ਕੀ ਕੀ ਕਹਿਣਾ ਕਦੇ ਜਿੱਤ ਜਾਣ ਸਾਰੇ। ਕਾਰਨ ਕੀ ਆ, ਜਿੱਦੇ ਮੌਸਮ ਦੇ ਨਾਲ ਬਦਾਮ ਭਿੜ ਗਏ ਉਦੇ ਕਬੂਤਰ ਜਿੱਤਣਾ।
ਪਾਣੀ ਤਾਂ ਹੁਣ ਸਾਰਿਆਂ ਨੂੰ ਉਹੀ ਲੱਗਦਾ ਬਣਿਆ ਵਾ, ਆਲੂ ਬੁਖਾਰਾ ਵੀ ਸਾਰਿਆਂ ਨੂੰ ਉਹੀ ਲੱਗਦਾ ਬਣਿਆ ਵਿਆ, ਰਸੌਂਦ ਵੀ ਲੱਗਦੀ ਐ, ਬਥੇਰਾ ਕੁਛ ਲੱਗਦਾ, ਕੋਈ ਮੋਤੀ ਪਿਸ਼ਤੀ ਲਾਈ ਜਾਂਦਾ, ਕੁਛ ਲਾਈ ਜਾਂਦਾ, ਤੀਲਾਂ ਤੇ ਚੜ੍ਹ ਚੜ੍ਹ। ਗੱਲ ਕੀ ਆ, ਜਿੱਦੇ ਮੌਸਮ ਦੇ ਨਾਲ ਕਬੂਤਰ ਦੇ ਬਦਾਮ ਭਿੜ ਗਏ ਤੇ ਗੇੜਿਆਂ ਤੋਂ ਲੈ ਕੇ ਉਹਦੀ ਸੈਟਿੰਗ ਹੁੰਦੀ ਗਈ, ਤੰਦਰੁਸਤ ਰਿਹਾ, ਉਹਨੇ ਉੱਡਣਾ। ਪਾਣੀ ਨਹੀਂ ਸਾਰੇ ਕਬੂਤਰਾਂ ਨੂੰ ਇੱਕੋ ਜਿਹਾ ਲੱਗੂ। ਕੋਈ ਇਹ ਹੋਇਆ ਹੈਗਾ ਵੀ ਪਾਣੀ ਦੇ ਵਿੱਚ ਇਹਦੇ 'ਚ ਹੋਰ ਚੀਜ਼ ਪਾਈ ਵੀ, ਇਹਨੂੰ ਹੋਰ ਦਿੱਤਾ ਵਾ, ਇਹਨੂੰ ਪਾਣੀ ਹੋਰ ਦਿੱਤਾ, ਇਹਦੇ 'ਚ ਸਿਉਣਾ ਪਾਇਆ ਵਾ, ਪਰਲੇ ਨੂੰ ਦੇਤਾ, ਉਹਨੂੰ ਬੰਗ ਭਸਮ ਦੇਤੀ, ਉਹਨੂੰ ਦੇਤਾ, ਉਹਨੂੰ ਕੁਛ ਹੋਰ ਦੇਤਾ। ਇਹ ਤਾਂ ਨਹੀਂ ਪਾਣੀ ਇੱਕ ਹੀ ਕੁੱਟਿਆ ਪਿਆ, ਇੱਕੋ ਹੀ ਲੱਗਣਾ। ਹੋ ਸਕਦਾ ਵੀ 10-20 ਮਿੰਟ ਦਾ ਹੇਰ ਫੇਰ ਕਰ ਸਕਦਾ ਬੰਦਾ, ਕੋਈ ਐ ਉੱਤੇ ਨਹੀਂ ਮੈਂ ਖੇਡ ਜ਼ਰੂਰ ਕਰ ਲੂ, ਪਰ ਉੱਡਣਾ ਬਦਾਮ ਜਿੱਦੇ ਮੌਸਮ ਦੇ ਨਾਲ ਭਿੜ ਗਏ ਜਮਾਂ ਸਹੀ, ਵੀ ਉਹ ਸਹੀ ਟਾਈਮ ਤੇ ਉਹਦੀ ਸੈਟਿੰਗ ਬੈਠ ਗਈ, ਤੰਦਰੁਸਤ ਹੋਇਆ, ਉਹਦੇ 'ਚ ਪ੍ਰਾਹੁਣਾ ਹੋਇਆ, ਜਾਨ ਵੱਧ ਹੋਈ, ਉਹਨੇ ਬਸ ਪਾਰ ਲਾ ਦੇਣਾ। ਫਿਰ ਉਹ ਬੰਦਾ ਸੋਚਾਂ 'ਚ ਪੈਂਦਾ। ਕਈ ਬੰਦੇ ਤੁਸੀਂ ਇੰਟਰਵਿਊਆਂ 'ਚ ਦੇਖਦੇ ਹੋਵੋਗੇ, ਕਹਿ ਨਹੀਂ ਦਿੰਦੇ ਯਾਰ ਉਹ ਕਬੂਤਰ ਤੇ ਯਾਰ ਜਮਾਂ ਗਲਤ ਖੇਡ ਲਾਈ ਸੀ, ਉਹ ਤਾਂ ਵੀ ਜਿੱਤ ਗਿਆ। ਉਹ ਖੇਡ ਗਲਤ ਨਹੀਂ ਹੁੰਦੀ, ਉਹ ਖੇਡ ਸਹੀ ਲੱਗੀ ਵੀ ਹੁੰਦੀ ਆ। ਉਹ ਕਬੂਤਰ ਫਿੱਟ ਹੁੰਦਾ, ਉਹਨੂੰ ਕੋਈ ਵਾਹ ਵਾਸਤੀ ਨਹੀਂ ਹੁੰਦਾ, ਚਾਹੇ 2 ਲਾ ਚਾਹੇ 5 ਲਾ, ਉਹਨੂੰ ਕੀ ਫਰਕ ਆ। ਜਦੋਂ ਹੈ ਹੀ ਤੰਦਰੁਸਤ ਆ, ਉਹਦੇ ਗਰਮੀ ਨਹੀਂ ਪਈ ਵੀ, ਉਹ ਸਾਰੀ ਸੈਟਿੰਗ ਹੋਈ ਵੀ ਆ। ਬਾਕੀ ਕਿਹਾ ਸੁਣਿਆ ਮਾਫ, ਤੇ ਮੈਂ ਵੀਡੀਓ ਪਾਉਂਦਾ ਰਹੂੰ। ਗੁਰੂ ਮਹਾਰਾਜ ਸਾਰਿਆਂ ਤੇ ਆਪਾਂ ਤਾਂ ਕਹਿਣਾ ਮਿਹਰ ਭਰਿਆ ਹੱਥ ਰੱਖੇ। ਮੇਰੀ ਇੱਕੋ ਹੀ ਅਰਦਾਸ ਹੁੰਦੀ ਹੈ ਪ੍ਰਮਾਤਮਾ ਅੱਗੇ ਵੀ, ਕਿਉਂਕਿ ਆਪਾਂ ਕਿਸੇ ਦਾ ਇਹ ਦੇਖ ਨਹੀਂ ਸਕਦੇ ਵੀ ਯਾਰ ਬੰਦਾ ਮਿਹਨਤ ਕਰਦਾ, ਕੰਮ ਛੱਡਦਾ, ਪੈਸੇ ਲਾਉਂਦਾ ਤੇ ਉਹਦੇ ਪੱਲੇ ਕੁਛ ਨਹੀਂ ਪੈਂਦਾ। ਮੈਥੋਂ ਉਹ ਮੈਨੂੰ ਉਹ ਚੀਜ਼ ਕੋਈ ਵੀ ਆ ਬਰਦਾਸ਼ਤ ਨਹੀਂ ਹੁੰਦੀ ਵੀ ਯਾਰ ਬੰਦੇ ਨੂੰ ਜਿੱਤ ਤਾਂ ਮਿਲਣੀ ਜ਼ਰੂਰੀ ਹੈ। ਬੰਦੇ ਦਾ ਹੌਸਲਾ ਪਸਤ ਹੁੰਦਾ, ਫਿਰ ਬੰਦਾ ਨਾ ਢੇਰੀ ਢਹਿ ਜਾਂਦੀ ਆ ਬੰਦੇ ਦੀ ਵੀ ਯਾਰ ਕਰੀਏ ਤੇ ਕਰੀਏ ਕੀ। ਤੇ ਉਹ ਚੀਜ਼ਾਂ ਵੀ ਚਾਹੇ ਬੰਦਾ ਤੀਜਾ ਹਿੱਸਾ ਜਿੱਤੇ, 10 ਛੱਡ ਲਈਆਂ, 3 ਜਿੱਤ ਲਈਆਂ, ਬਾਜ਼ੀਆਂ ਥੋੜ੍ਹੀਆਂ ਛੱਡ ਲਓ, ਜੇ ਤੁਹਾਡੇ ਕੋਲ ਸਮਾਂ ਸਾਰਾ ਕੁਛ ਹੀ ਨਹੀਂ, ਥੋੜ੍ਹੀਆਂ ਛੱਡ ਲਓ। ਐਵੇਂ ਕਿਸੇ ਦੇ ਪਿੱਛੇ ਲੱਗ ਕੇ ਜਾਂ ਉਹਨੇ ਕਰਾਤੀ ਇੱਥੇ ਮੈਂ ਵੀ ਕਰਾਂ, ਉਹ ਚੀਜ਼ ਦੇ ਮਗਰ ਨਾ ਪਾਓ। ਕਬੂਤਰ ਥੋੜ੍ਹੇ ਰੱਖ ਲਓ, ਜਿੱਤੋਗੇ। ਜੇ ਤੁਸੀਂ ਕਿਸੇ ਵੱਡੇ ਬੰਦੇ ਨੂੰ ਦੇਖ ਕੇ 100 ਬੱਚਾ ਕਢਾਉਂਦੇ ਹੋ, ਤੁਸੀਂ ਹਾਰੋਗੇ। ਅਗਲਾ 8-10 ਬੰਦੇ ਲਈ ਬੈਠਾ, ਤੁਹਾਡੇ ਕੋਲ ਬੰਦੇ 2 ਨੇ, ਨਹੀਂ ਪੂਰ ਚੜ੍ਹਨੀ ਗੱਲ। ਜਿੰਨੇ 15-20 ਤੱਕ ਤੁਸੀਂ ਰੇਂਜ ਰੱਖੋਗੇ, ਤੁਸੀਂ ਜਿੱਤੋਗੇ। ਐਤਕੀ ਤਜਰਬਾ ਕਰਕੇ ਦੇਖ ਲਓ, ਜਿਹਨੇ ਵੱਧ ਕਬੂਤਰ ਕਢਾਏ ਗਏ ਐਤਕੀ ਮੈਸ ਲਓ ਵੀ ਆਪਾਂ ਤਾਂ ਕੱਢਣੀ 20 ਕੁ ਨੇ ਯਾਰ, ਬਾਅਦ ਦੇਖਾਂਗੇ ਜੇ ਕੱਢਣੇ ਹੋ ਕੱਢ ਲਾਂਗੇ, ਨਾ ਸੀ ਬਾਬਾ ਬਾਂਹ ਫੜੂਗਾ, ਤੁਹਾਡੇ ਸਾਰੇ ਪੂਰੇ ਹੋਣ ਪੰਜੇ ਕੱਕੇ, ਠੀਕ ਆ। ਵੀ ਮਿਹਨਤ ਵੀ ਹੋਵੇ, ਕਬੂਤਰ ਵੀ ਤੰਦਰੁਸਤ ਰੱਖੇ ਹੋਏ ਹੋਣ, ਤੁਹਾਡਾ ਸਾਰਾ ਪ੍ਰੋਪਰ ਪੂਰਾ ਹੋਵੇ, ਖੇਡ ਪਾਣੀ ਵੀ ਪੂਰਾ ਹੋਵੇ, ਤੁਹਾਡੇ ਕੋਲ ਵੀ ਖੁਰਾਕ ਸਹੀ ਪਾਈ ਹੋਵੇ, ਖੁਰਾਕ ਗਾਹਾਂ ਵੀ ਸਹੀ ਪਾਓ, ਕਬੂਤਰ ਉੱਡਣਗੇ। ਇਹ ਨਹੀਂ ਹੈਗਾ ਵੀ ਉੱਡਣ ਨਾ। ਪਰ ਗੱਲ ਕੀ ਆ, ਫਿਰ ਆਪਾਂ ਕਿਸੇ ਨੂੰ ਦੇਖ ਕੇ ਜਦੋਂ ਕੋਈ ਸਿਸਟਮ ਵਿਗਾੜਦੇ ਆ ਨਾ, ਉਦੋਂ ਹੁੰਦਾ। ਹੁਣ ਖੁਰਾਕ ਦਾ ਵੀ ਇਹੀ ਸਿਸਟਮ ਹੁੰਦਾ, ਕਿਸੇ ਨੇ ਕਹਿ ਤਾ ਵੀ ਆਹ ਖੁਰਾਕ ਫਲਾਨੀ ਪਾ ਦਿਓ, ਤੇ ਆਪਾਂ ਐਂ ਥੋੜ੍ਹਾ ਦੇਖਣਾ ਵੀ ਕਿਹੋ ਜਿਹੇ ਕਬੂਤਰ ਨੂੰ ਕਿਹੜੀ ਖੁਰਾਕ ਕਦੋਂ ਪਾਉਣੀ ਆ। ਵਿੱਚ ਹੁਣ ਖੁਰਾਕ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਨੇ, ਉਹ ਜੇ ਕਬੂਤਰ ਮੋਟਾ ਉਹਨੂੰ ਲਿੱਸਾ ਕਰਨਗੀਆਂ। ਉਹ ਕਿਸੇ ਖਿਡਾਰੀ ਨੇ ਇੰਟਰਵਿਊ 'ਚ ਦੱਸਤਾ ਵੀ ਪਾ ਲਓ, ਆਪਾਂ ਦੂਜਿਆਂ ਨੂੰ ਵੀ ਪਾਈ ਜਾਂਦੇ, ਉਹਨੂੰ ਵੀ ਪਾਈ ਜਾਂਦੇ ਹਾਂ। ਮੁੜ ਕੇ ਆਪਾਂ ਬਾਜ਼ੀਆਂ ਵਾਲੇ ਬਾਈ ਯਾਰ ਕਬੂਤਰ ਵੇਟ ਘਟਾਈ ਜਾਂਦੇ, ਲਿੱਸੇ ਹੋਈ ਜਾਂਦੇ ਆ। ਉਹ ਲਿੱਸੇ ਹੁੰਦੇ ਨਹੀਂ, ਆਪਾਂ ਕਰੇ ਆ, ਉਹ ਸਿਆਲਾਂ ਦੀ ਖੁਰਾਕ ਨੇ ਲਿੱਸੇ ਕਰੇ ਵੇ ਹੁੰਦੇ। ਲੈ ਅੱਜ ਆਪਾਂ ਆਹ ਗੱਲ ਵੀ ਦੱਸ ਦਿੰਦੇ ਆ, ਉਹ ਸਿਆਲਾਂ ਦੀ ਖੁਰਾਕ ਦੇ ਵਿੱਚ ਹੀ ਆਪਾਂ ਤੋਂ ਕੋਈ ਚੀਜ਼ ਪਈ ਹੁੰਦੀ ਹੈ ਜਿਹੜੀ ਉਹਦੇ ਨਾਲ ਹੁੰਦਾ। ਵਿੱਚ ਇਹੋ ਜਿਹੀਆਂ ਚੀਜ਼ਾਂ ਨੇ ਜਿਹੜੀਆਂ weight lose ਕਰਦੀਆਂ ਨੇ, ਵਿੱਚ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਉਹਨੂੰ ਹੈਵੀ ਕਰ ਦਿੰਦੀਆਂ ਨੇ, ਪਰ ਉਹਦਾ ਫਾਇਦਾ ਕੋਈ ਨਹੀਂ ਹੁੰਦਾ ਆਪਾਂ ਨੂੰ। ਉਹ ਫਿਰ ਤੁਰੇ ਜਾਂਦੇ ਕਬੂਤਰ ਖਰਾਬ ਕਰਨ ਲੱਗ ਜਾਂਦੇ ਬਾਜੀ ਦੇ ਉੱਤੇ ਜ਼ੋਰ ਲਾਉਣ ਦੇ ਟਾਈਮ 'ਤੇ। ਕਿਸੇ ਦੀ ਪਿੱਠ ਫਸ ਗਈ, ਆਪਾਂ ਕਹਿ ਦਿੰਦੇ ਹਾਂ ਕੋਈ ਇੱਥੇ ਡਿੱਗ ਪਿਆ ਤੁਰਿਆ ਜਾਂਦਾ ਜ਼ੋਰ ਲਾਉਣ ਦੇ ਟਾਈਮ 'ਤੇ, ਕਹਿੰਦਾ ਚੰਗਾ ਭਲਾ ਯਾਰ ਤੁਰਿਆ ਜਾਂਦਾ ਬਹਿ ਗਿਆ। ਉਹ ਵੀ ਖੁਰਾਕ ਦਾ ਕੰਮ ਹੀ ਹੁੰਦਾ ਸਿਆਲਾਂ ਵਾਲੀ ਦਾ। ਬਾਕੀ ਮੈਂ ਖਿਮਾ ਦਾ ਜਾਚਕ ਹਾਂ, ਜਿੰਨੀਆਂ ਕੁ ਗੱਲਾਂ ਕਰ ਸਕਦੇ ਉਨੀਆਂ ਕੁ ਕਰਾਂਗੇ। ਕਿਹਾ ਸੁਣਿਆ ਮੈਂ ਫੋਨ ਮੈਂ ਚੱਕਦਾ ਸਭ ਦਾ, ਪਰ ਸਮਾਂ ਹੁੰਦਾ ਫੋਨ ਚੱਕਣ ਦਾ ਵੀ। ਮੈਂ ਹਮੇਸ਼ਾ ਕਹਿਣਾ ਮੈਨੂੰ WhatsApp 'ਤੇ ਕਰ ਲਿਆ ਕਰੋ, WhatsApp ਹਮੇਸ਼ਾ ਚੱਲਦਾ ਹੁੰਦਾ ਮੇਰਾ ਫੋਨ, ਮੈਂ ਬਹੁਤ ਘੱਟ ਚਲਾ ਕੇ ਰਾਜੀ ਹੁੰਦਾ, ਫੋਨ ਮੇਰਾ ਘਰੇ ਰੱਖਿਆ ਹੁੰਦਾ। WhatsApp ਕਰ ਲਿਆ ਕਰੋ, WhatsApp ਮੇਰਾ ਅਟੈਚ ਕਰਿਆ ਹੁੰਦਾ, ਕਿਉਂਕਿ ਉਹ ਫੋਨ ਦੇ ਉੱਤੇ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਕਹਾਣੀ ਦੇ, ਬਾਹਲੇ ਫੋਨ ਦੂਜੇ ਲੋਟ ਆਉਂਦੇ ਆ ਯਾਰ, ਅਨਨੋਨ ਨੰਬਰਾਂ ਤੋਂ ਜਿਹੜੇ ਬਾਹਰਲੇ ਨੇ ਜਾਂ ਕੋਈ ਹੋਰ ਆ ਅਦਰ ਸਟੇਟਾਂ ਦੇ, ਉਹ ਫਿਰ ਬਾਹਲੇ ਆਉਂਦੇ। WhatsApp 'ਤੇ ਉਹ ਕਰਦੇ ਨਹੀਂ, WhatsApp 'ਤੇ ਆਪਣਾ ਪੰਜਾਬੀ ਬੰਦਾ ਹੀ ਕਰੂਗਾ। ਅਤੇ ਬਾਕੀ ਕਿਹਾ ਸੁਣਿਆ ਮਾਫ ਹੈ, ਜੇ ਕੋਈ ਗਲਤੀ ਹੋ ਗਈ ਹੋਵੇ ਤਾਂ ਉਹਦੇ ਲਈ ਮਾਫੀ ਚਾਹੁੰਦੇ ਹਾਂ। ਜਿੰਨੀ ਜਾਣਕਾਰੀ ਆ ਉਨੀ ਆਪਾਂ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਹਿੰਦੇ ਹਾਂ ਵੀ ਵਾਹਿਗੁਰੂ ਜਾਂ ਤਾਂ ਜਾਣਦਾ ਜਾਂ ਮੈਂ ਜਾਣਦਾ, ਵੀ ਆਪਾਂ ਜੋ ਦੱਸਿਆ ਸੱਚ ਦੱਸਿਆ, ਜਿੰਨੇ ਵਾਰੀ ਵੀ ਦੱਸਿਆ ਸੱਚ ਦੱਸਿਆ, ਗਾਹਾਂ ਅਗਲੇ ਦੀ ਕਿਸਮਤ ਆ, ਸੱਚ ਹੀ ਦੱਸਾਂਗੇ, ਗੁੰਮਰਾਹ ਕਰਨ ਵਾਲਾ ਕੰਮ ਨਹੀਂ ਕਰਦੇ ਵੀ ਦੋ ਪੁਣਾ ਜਾਂ ਕਰ ਦਈਏ ਵੀ ਦੱਸ ਵੀ ਦਈਏ ਅਤੇ ਮੁੜ ਕੇ ਪਰਦਾ ਜਿਹਾ ਵੀ ਰੱਖ ਦਈਏ, ਉਹ ਕੰਮ ਨਹੀਂ। ਜੋ ਦੱਸਿਆ ਸੱਚ ਦੱਸਿਆ, ਉੱਡਣੀ ਕਿਸਮਤ ਆ, ਉੱਡਣੀ ਮਿਹਨਤ ਆ, ਉੱਡਣੀ ਠੀਕ ਆ ਤੁਹਾਡੀ ਸਾਂਭ ਸੰਭਾਲ ਆ, ਤੰਦਰੁਸਤੀ ਆ, ਉਹ 'ਚ ਕੋਈ ਕੁਛ ਨਹੀਂ ਕਰ ਸਕਦਾ। ਹੁਣ ਤਾਂ ਕੋਈ ਪਰਦਾ ਹੈ ਹੀ ਨਹੀਂ ਗਾ। ਹੁਣ ਤਾਂ ਜੇ ਤੁਸੀਂ ਤੁਹਾਡੀ ਮਿਹਨਤ ਆ ਸਾਰਾ ਕੁਛ ਯਾਰ, ਮੈਂ ਕਹਿਣਾ ਯਾਰ ਵੀ ਜਿੱਤਣਗੇ। ਗੱਲ ਕੀ ਆ, ਆਪਣੇ ਕੋਲੇ ਉਦੋਂ ਨੂੰ ਪੈਸੇ ਮੁੱਕ ਜਾਂਦੇ ਆ ਮਾੜੇ ਬੰਦੇ ਕੋਲੇ। ਹੁਣ ਜਿਵੇਂ ਅਗਲਾ ਕਹਿੰਦਾ ਵੀ ਮਾੜਾ ਬੰਦੇ ਦੇ ਬਾਜ਼ੀਆਂ ਵੱਸਦੀਆਂ ਨਹੀਂ, ਮਾੜਾ ਬੰਦੇ ਕੋਲੇ ਬਾਈ ਉਹ 5-10 ਐਂਟਰੀਆਂ ਜੋਗੇ ਪੈਸੇ ਹੁੰਦੇ ਆ, ਉਹ ਕਿਤੇ ਮੌਸਮ ਨਹੀਂ ਲੋਟ ਹੋਇਆ ਹੁੰਦਾ, ਕਿਤੇ ਕਬੂਤਰ ਨਹੀਂ ਫਿੱਟ ਹੋਇਆ ਹੁੰਦਾ, ਕਿਤੇ ਆਪ ਨਹੀਂ ਫਿੱਟ ਹੁੰਦਾ, ਕਿਤੇ ਕੋਈ ਚੱਕਰ ਪੈ ਗਿਆ, ਕਿਤੇ ਕੋਈ ਕਿਵੇਂ, ਉਹ ਵਿਚਾਰੇ ਕੋਲੇ ਉਹੀ ਐਂਟਰੀਆਂ ਜੋਗੇ ਪੈਸੇ ਹੁੰਦੇ ਆ, ਉਹ ਹਰ ਜਾਂਦਾ। ਮੁੜ ਕੇ ਜਦੋਂ ਨੂੰ ਉਹਦੇ ਜਿੱਤਣ ਦੀ ਵਾਰੀ ਆਉਂਦੀ ਆ ਉਦੋਂ ਨੂੰ ਪੈਸੇ ਮੁੱਕ ਜਾਂਦੇ ਆ। ਠੀਕ ਹੈ, ਦੂਜੇ ਪਲੇਅਰ ਆ ਵੱਡੇ ਜਿਹੜੇ ਬੰਦਿਆਂ ਕੋਲੇ ਪੈਸੇ ਨੇ, ਤਕੜੇ ਨੇ, ਹਾਰਦੇ ਤਾਂ ਉਹ ਵੀ ਬਹੁਤ ਨੇ। ਕਾਰਨ ਕੀ ਹੁੰਦਾ, ਉਹ ਫਿਰ ਛੱਡਣੋਂ ਨਹੀਂ ਹਟਦੇ, ਉਹ ਲਵੇਟੀ ਤੁਰੇ ਜਾਂਦੇ ਆ, 2 2 3 3 4 4 5 5 ਵੀ ਜਾਂਦੇ ਆ। ਉਹ ਜਿੱਦੇ ਸੱਟ ਵੱਜ ਜਾਂਦੀ ਆ 5-7 ਲੱਖ ਵਾਲੀ, ਪੈਸੇ ਪੂਰੇ। ਕਿੰਨੀਆਂ ਕੰਟਰੀਆਂ ਭਰਦੇ ਵੱਧ 20 ਹਾਰ ਜਾਂਦੇ ਆ, 50 ਹਾਰ ਜਾਂਦੇ ਆ, ਠੀਕ ਹੈ, 2 ਲੱਖ ਹਾਰ ਜਾਂਦੇ ਆ, 3 ਲੱਖ ਹਾਰ ਜਾਂਦੇ ਆ। ਜਿਹਦੇ ਇੱਕ ਬਾਜੀ ਜਿੱਤ ਗਏ 6-7 ਲੱਖ ਵਾਲੀ, 2-3 ਜਿੱਤ ਜਾਂਦੇ ਆ, ਉਹ ਤੋਂ ਬਾਅਦ ਲਗਾਤਾਰ ਹੀ ਉਹ ਕਿਉਂ ਉਹਨਾਂ ਦੀ ਸੈਟਿੰਗ ਬੈਠੀ ਹੁੰਦੀ ਹੈ, ਚੱਲੀ ਜਾਂਦਾ ਕੰਮ, ਚੱਲੀ ਜਾਂਦਾ। ਜਿੱਦੇ ਉਹਨਾਂ ਵਾਲਾ ਸਮਾਂ ਚੱਲ ਪੈਂਦਾ ਫਿਰ ਲਵੇਟੀ ਪਾਉਂਦੇ ਆ, ਉਹ ਪੈਸੇ ਪੂਰੇ ਕਰਕੇ ਉਹਨਾਂ ਕੋਲ ਪੈਸੇ ਬਣ ਜਾਂਦੇ ਆ। ਆਪਣੇ ਵਾਲਿਆਂ ਕੋਲ ਉਹੀ ਪੈਸੇ ਹੁੰਦੇ ਆ, ਉਹੀ ਖਰਚ ਜਾਂਦੇ। ਚਲੋ ਜੀ ਬਾਅਦ 'ਚ ਕਰੇ ਕੀ ਹੁਣ ਬੰਦਾ ਨਾ, ਗਰੀਬ ਬੰਦਾ। ਇੱਕ ਗੱਲ ਹੈ ਵੀ ਗਰੀਬ, ਅਗਲਾ ਹਰੇਕ ਕਹਿੰਦਾ ਵੀ ਗਰੀਬ ਬੰਦਾ ਐਂ ਜਾਂ ਛੱਡੂ, ਗਰੀਬ ਬੰਦੇ ਦੇ ਬਾਈ ਗੇਮ ਹੈ ਹੀ ਨਹੀਂ ਕਰਨ ਵਾਲੀ ਇਹ।
ਮੈਂ ਆਪ ਮੰਨਦਾ, ਚੱਲ ਮੈਂ ਕੰਮ ਕਰਦਾ, ਪਰ ਮੈਂ ਕਹਿੰਦਾ ਵੀ ਮੇਰੇ ਕੋਲ ਹਰਾਮ ਦੇ ਥੋੜ੍ਹੋ ਆ ਵੀ ਮੈਂ ਊਈਂ ਉਡਾਈ ਚੱਲਾਂ ਕਬੂਤਰਬਾਜੀ ਦੇ ਵਿੱਚ। ਮਨ ਤਾਂ ਮੇਰਾ ਵੀ ਫਿੱਕਾ ਪਊਗਾ ਹੀ ਜੇ ਮੈਂ ਹਾਰੂੰਗਾ ਵੀ ਯਾਰ ਭੈਣ ਹੀ ਨਹੀਂ ਹਾਰ ਕੇ ਪੈਸੇ ਹਾਲੇ ਊਈਂ ਆਉਂਦੇ ਆ, ਮਿਹਨਤ ਕਰਕੇ ਲੈ ਕੇ ਆਉਂਦਾ ਬੰਦਾ। ਜੇ ਤਾਂ ਹੁਣ ਕੋਈ ਕੰਮ ਹੀ ਸਾਲਾ ਕੋਈ ਇਹੋ ਜਿਹਾ ਕਰਨਾ ਹੋਵੇ ਵੀ ਕੋਈ ਨਾ ਹਾਰ ਕੇ ਤਾਂ ਹਾਰ ਕੇ ਜੀ ਇੱਧਰੋਂ ਜੁਗਾੜ ਲਾ ਹੀ ਲੈਣਾ ਕੋਈ, ਉਹਨੂੰ ਤਾਂ ਕੀ ਉਹ ਹੋਣਾ ਹੈ ਨਾ, ਜਾਂ ਫਿਰ ਘਰੋਂ ਹੀ ਬੰਦਾ ਉਹੋ ਜਿਹਾ ਹੋਵੇ। ਉਹ ਚੀਜ਼ ਆ ਵੀ ਆਪਾਂ ਕਹਿ ਦਿੰਦੇ ਹਾਂ ਵੀ ਗਰੀਬ, ਵਾਕਈ ਗਰੀਬ ਬੰਦੇ ਦੇ ਖੇਡਣ ਵਾਲੀ ਗੇਮ ਹੈ ਨਹੀਂ। ਜੇ ਗਰੀਬ ਬੰਦਾ ਖੇਡਦਾ ਤਾਂ ਜਦੋਂ ਨੂੰ ਉਹਦੇ ਜਿੱਤਣ ਦੀ ਵਾਰੀ ਆਉਂਦੀ ਆ ਉਦੋਂ ਨੂੰ ਸਤਿ ਸ੍ਰੀ ਅਕਾਲ ਹੋ ਜਾਂਦੀ ਆ ਵਿਚਾਰੇ ਦੀ। ਅਤੇ ਕਿਤੇ ਕਬੂਤਰ ਕਿਵੇਂ ਹੋ ਗਏ, ਕਿਤੇ ਕੁਛ ਹੋ ਗਿਆ, ਕਿਤੇ ਉਹਦਾ ਦਿਲ ਹੀ ਟੁੱਟ ਜਾਂਦਾ। ਉਹ ਚੀਜ਼ ਆ, ਉਹ ਫਿਰ ਐਂ ਫਰਸਟ੍ਰੇਸ਼ਨ ਦਾ ਸ਼ਿਕਾਰ ਹੋਈ ਜਾਂਦਾ ਹੌਲੀ ਹੌਲੀ ਬੰਦਾ ਵੀ ਯਾਰ ਕੁਛ ਨਹੀਂ ਹੈ ਨਾ। ਬਾਕੀ ਕਿਹਾ ਸੁਣਿਆ ਮਾਫ, ਬਾਬਾ ਭਲੀ ਕਰੇ, ਮੇਰੀ ਤਾਂ ਪਰਮਾਤਮਾ ਅੱਗੇ ਇਹੀ ਅਰਦਾਸ ਹੈ ਵੀ ਸਾਰੇ ਜਿੱਤਣ ਯਾਰ ਹੈ ਨਾ। ਅਤੇ ਚੱਲ ਕਦੇ ਨਾ ਕਦੇ ਗੁਰੂ ਮਹਾਰਾਜ ਦੀ ਕਿਰਪਾ ਜੇ ਹੋਈ ਬੰਦੇ ਨਾ ਤਾਂ ਬੰਦਾ ਲਊਗਾ ਵੀ ਹਾਂ ਯਾਰ ਕੋਈ ਚੀਜ਼ ਸਾਡੇ ਰਾਹ ਪਈ ਅਤੇ ਅਸੀਂ ਅੱਜ ਹੈਗਾ ਠੀਕ ਆ, ਕੁਛ ਤਾਂ ਕਰਨ ਲੱਗੇ ਆ। ਬਾਕੀ ਹਰੇਕ ਬੰਦੇ ਦਾ ਪਰਮਾਤਮਾ ਹੀ ਗਵਾਹ, ਬੰਦਾ ਬੰਦੇ ਦਾ ਗਵਾਹ ਅੱਜ ਕੱਲ੍ਹ ਬਹੁਤ ਘੱਟ ਮੰਨਦਾ ਚੰਗੇ ਮਾੜੇ ਦੇ ਵਿੱਚ। ਹੁਣ ਤਾਂ ਤੁਹਾਨੂੰ ਪਤਾ ਹੀ ਹੈ ਕਹਾਣੀ ਦਾ, ਕੰਮ ਲੈ ਕੇ ਹਰੇਕ ਅਗਲਾ ਕਹਿੰਦਾ ਤੂੰ ਕੌਣ ਮੈਂ ਕੌਣ, ਦੇਖੀ ਜਾਂਦੇ ਹਾਂ। ਚਲੋ ਕੋਈ ਨਾ, ਜਿਹਨੂੰ ਕਹਿੰਦੇ ਹੁੰਦੇ ਵੀ ਰੱਬ ਦੀ ਹੱਥ ਹੋਵੇ ਨਾ ਸਿਰ 'ਤੇ, ਉਹ ਤੋਂ ਚਾਹੇ ਕੋਈ ਕੁਛ ਕਰਾਈ ਜਾਵੇ ਕੁਛ ਕਰੀ ਜਾਵੇ, ਉਹ ਪਰਮਾਤਮਾ ਆਪ ਹੀ ਸਾਂਭੀ ਜਾਂਦਾ ਹੁੰਦਾ। ਠੀਕ ਆ ਜੀ, ਕਿਆ ਸੁਣਿਆ ਮਾਫ, ਸਤਿ ਸ਼੍ਰੀ ਅਕਾਲ। ਅਗਲਾ ਭਾਗ ਲੈ ਕੇ ਬਹੁਤ ਜਲਦੀ ਹਾਜ਼ਰ ਹੋਵਾਂਗੇ ਦਿਲ ਦੀਆਂ ਗੱਲਾਂ, ਅਤੇ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦਿਓ, ਪਾਵਾਂਗੇ ਆਪਾਂ ਜਾਣਕਾਰੀ ਦੀਆਂ ਵੀਡੀਓ ਵੀ। ਅਤੇ ਬਾਕੀ ਕਿਹਾ ਸੁਣਿਆ ਮਾਫ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।